Radio Sur Sangam Calgary ਤੋਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਖਾਸ ਰੂਬਰੂ ਇੰਟਰਵਿਊ ਲੈ ਕੇ ਸ਼ਾਮਲ ਹੋਏ ਹਾਂ ਜੀ। ਸਾਡੇ ਨਾਲ ਸ਼ਾਮਲ ਨੇ ਪੰਜਾਬੀ ਦਾ ਮਾਨ ਬੱਬੂ ਮਾਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਚੜ੍ਹਦੀ ਕਲਾ।
ਹੋਰ ਕਿਸ ਤਰ੍ਹਾਂ ਤੁਹਾਡਾ ਗਾਇਕੀ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਹੈ ਹੁਣ ਤੱਕ, ਕਿੱਦਾਂ ਤੁਸੀਂ ਇੰਜੋਏ ਕੀਤਾ?
ਸਦਾ ਦੀਵਾਲੀ ਸਾਧ ਦੀ ਸੈੱਟ ਆ ਕੰਮ।
ਹਾਂ, ਇੱਕ ਮੈਂ ਇਹ ਦੇਖਿਆ ਹੈਗਾ ਕਿ ਬੱਬੂ ਭਾਈ ਜਿਹੜੇ ਹੈਗੇ ਨੇ ਕਿ ਆਨਸਰ ਬੜਾ ਸ਼ਾਰਟ ਹੀ ਦਿੰਦੇ ਹੈਗੇ ਆ, ਇਹਦਾ ਕੋਈ ਵਜ੍ਹਾ ਹੈਗੀ ਹੈ ਕਿ ਵੈਸੇ ਬਾਈ
ਇਸੇ ਤਰ੍ਹਾਂ ਇੱਕ ਨਾ ਉਹਨਾਂ ਨੇ ਇੱਕ ਵਾਰੀ ਪ੍ਰੋਫੈਸਰ ਅਜਮੇਰ ਸਿੰਘ ਉਹਨਾਂ ਨੇ ਕੋਈ ਸਪੀਚ 'ਚ ਕਿਹਾ ਸੀ ਕਿ ਬਈ ਬੱਬੂ ਨੇ ਤਾਂ ਐਂ ਸੁਭਾਇਕ ਹੀ ਕਹਿ ਦਿੱਤਾ ਸੀ ਵੀ ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ।
ਅੱਛਾ।
ਅਸਲ 'ਚ ਕੀ ਹੁੰਦਾ ਕਿ ਸੌਖਾ ਲਿਖਣਾ ਔਖਾ, ਔਖਾ ਲਿਖਣਾ ਸੌਖਾ।
ਹੂੰ ਹੂੰ ਹੂੰ
ਸੋ ਕਿਸੇ ਚੀਜ਼ ਦਾ ਸਾਰ ਛੋਟੇ ਸ਼ਬਦਾਂ 'ਚ ਦੇ ਦੇਣਾ ਉਹ ਜ਼ਰੂਰੀ ਹੁੰਦਾ।
ਹੂੰ ਅਜੇ ਪੰਜਾਬੀ 'ਚ ਕਹਿੰਦੇ ਚੜ੍ਹਦੀ ਕਲਾ ਜੀ, ਤੇ ਬਹੁਤ ਕੁਛ ਆ ਜਾਂਦਾ।
ਕਿਸੇ ਗੱਲ, ਹਾਂ, ਸ਼ਬਦ ਜ਼ਿਆਦਾ ਅਸੀਂ ਵਰਤਦੇ ਹਾਂ ਕਈ ਵਾਰੀ, ਉਨੀ ਲੋੜ ਨਹੀਂ ਹੁੰਦੀ।
ਹੂੰ।
ਤੋ ਜਿੰਨਾ ਸੰਖੇਪ ਹੋਵੇ ਤਾਂ ਅੱਛਾ ਲੱਗਦਾ।
ਹਾਂ। ਇੱਕ ਮੈਂ ਦੇਖਿਆ ਕਿਉਂਕਿ ਕਾਫੀ ਹੁਣ ਤਕਰੀਬਨ 25-26 ਸਾਲ ਹੋ ਗਏ ਮੈਨੂੰ ਮੀਡੀਆ 'ਚ ਕੰਮ ਕਰਦਿਆਂ ਨੂੰ।
ਇਹ ਦੇਖੋ, ਛੋਟਾ ਆਨਸਰ ਵੀ ਤਾਂ ਤਾਂ ਹੀ ਬਣੂਗਾ ਨਾ ਜੇ ਤੁਸੀਂ ਬਹੁਤ ਜ਼ਿਆਦਾ ਸਟੱਡੀ ਕਰਿਆ ਹੋਊਗਾ, ਤੁਹਾਨੂੰ ਲੱਗਦਾ ਕਿ ਕਿੱਥੇ ਹਿਸਟਰੀ 'ਚ ਕੀ ਕੀ ਹੋਇਆ, ਕਿਸ ਤਰ੍ਹਾਂ ਦੇ ਆਥਰ ਨੇ ਲਿਖੀ, ਕਿੱਥੇ ਵਿਤਕਰਾ ਹੋਇਆ।
ਹਾਂਜੀ
ਇਹ ਪੂਰਾ 100 ਕਿਤਾਬਾਂ ਦਾ ਨਿਚੋੜ ਕੱਢ ਕੇ ਇਹ ਗੱਲ ਕਹੀ ਹੈ ਕਿ ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ।
ਜੀ। ਉਹਦੇ 'ਚ ਨਾ ਮੈਂ ਇੱਕ ਤੁਹਾਨੂੰ ਇਸੇ ਗੱਲ ਨਾਲ ਰਿਲੇਟਡ ਇੱਕ ਤੁਹਾਨੂੰ ਮੈਂ ਮਤਲਬ ਦੱਸਦਾ ਹੈਗਾ ਜਿਹੜਾ ਇਵੈਂਟ ਹੋਇਆ ਆਪਣਾ। ਮੇਰਾ ਬੇਟਾ ਹੈਗਾ ਪਿੱਛੇ ਕੈਮਰੇ ਦੇ, ਇਹ ਕਹਿੰਦਾ ਆਪਾਂ ਸਫ਼ਰ ਕਰ ਰਹੇ ਸੀ ਤੇ ਗੱਡੀ 'ਚ ਗਾਣਾ ਲੱਗਾ ਸੀ ਤੁਹਾਡਾ ਵੀ ਮਿੱਤਰਾਂ ਦੀ ਛਤਰੀ ਟੁੱਟ ਗਈ ਹੈ ਨਾ, ਉਹ ਕਿਉਂਕਿ ਮੇਰਾ ਵੀ ਫੇਵਰੇਟ ਹੈਗਾ ਤੇ ਮੈਂ ਤਾਂ ਇਹ ਕਹਿੰਦਾ ਕਿ ਬੱਬੂ ਮਾਨ ਹੋਰਾਂ ਦੇ Song ਇੱਦਾਂ ਨਾ ਲੋਕਾਂ ਸੈਡ ਜਿਹੜੇ ਸੈਡ Song ਹੈਗੇ ਉਹਦੇ 'ਤੇ ਵੀ ਲੋਕੀ ਨੱਚਣ ਲੱਗ ਪਏ ਹੈ। ਤੇ
ਨਹੀਂ ਉਹ ਹਾਂ ਆ ਨਾ 4-5 ਦਿਨ ਪਹਿਲਾਂ ਮੇਰੇ ਇੱਕ ਮਿੱਤਰ ਨੇ ਕਲਿੱਪ ਭੇਜਿਆ। ਅੱਜ ਕੱਲ੍ਹ ਇੱਕ ਨਾ ਪੋਡਕਾਸਟ ਸਿਸਟਮ ਚੱਲਿਆ ਹੈ। ਇੱਕ ਤਾਂ ਹੁੰਦੀ ਹੈ ਸੁਹਿਰਦ ਪੱਤਰਕਾਰੀ, ਤੁਸੀਂ ਬਹੁਤ ਸਾਲ ਅੱਛੀਆਂ ਕਿਤਾਬਾਂ ਪੜ੍ਹਦੇ ਹੋ, ਤੁਸੀਂ ਸਿਆਸਤ ਬਾਰੇ ਗੱਲ ਕਰਦੇ ਹੋ, ਆਰਟ ਬਾਰੇ ਗੱਲ ਕਰਦੇ ਹੋ, ਕਲਚਰ ਬਾਰੇ, ਗੁਰਬਤ ਬਾਰੇ, ਧੱਕੇ ਬਾਰੇ।
ਹਾਂਜੀ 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 ਜੀ। ਹੂੰ ਹੂੰ
ਇੱਕ ਨਾ ਆਹ ਸਟੇਜਾਂ 'ਤੇ ਅੱਜ ਕੱਲ੍ਹ ਚੱਲਿਆ ਹੋਇਆ ਦਿੱਲੀ ਦੁੱਲੀ ਦੇ ਛਲਾਰੂ ਜੇ ਬਹੁਤ ਆ ਉਹਦੇ 'ਚ, ਉਹ ਸਪੀਚ ਕਰਦੇ ਆ, ਉਹਨਾਂ ਦਾ ਬਹੁਤਿਆਂ ਦਾ ਵਿਸ਼ਾ Punjab ਹੀ ਹੁੰਦਾ।
ਹਾਂਜੀ। ਹੂੰ
ਉਹ Punjab ਨੂੰ ਬਹੁਤ ਕਾਮੇਡੀ ਵੇਚ ਲੈਂਦੇ ਆ, ਬਹੁਤ ਟੀਚਰ ਵਾਲੀ ਵੇਚ ਲੈਂਦੇ ਆ।
ਜੀ। ਹੂੰ
ਉਹ ਮੈਂ ਤੁਹਾਡੇ ਇਹਦੇ ਮਾਧਿਅਮ ਸੁਨੇਹਾ ਦਿੰਦਾ ਕਿ ਜਿੰਨੇ ਵੀ ਉਹ ਪੰਜਾਬੀਆਂ ਬਾਰੇ ਊਟ ਪਟਾਂਗ, ਮੇਰੇ ਨਾਲ 10 ਮਿੰਟ ਬੈਠ ਕੇ ਗੱਲ ਕਰਕੇ ਜਾਇਓ, ਤੁਹਾਡੀ ਤਸੱਲੀ ਕਰਾ ਕੇ ਤੋਰਾਂ ਮੈਂ, ਹੈ ਨਾ।
ਜੀ ਜੀ ਜੀ।
ਪੰਜਾਬੀ ਕੋਈ ਮਜ਼ਾਕ ਦਾ ਵਿਸ਼ਾ ਨਹੀਂ ਹੁੰਦਾ।
ਹੂੰ
ਉਹ ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜੀ ਪੱਤਰਕਾਰਤਾ ਉਹ ਸੁਹਿਰਦ ਹੋਵੇ।
ਹਾਂਜੀ।
ਔਰ ਸੈਡ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਦੋ ਤਰ੍ਹਾਂ ਦਾ ਵੈਰਾਗ ਹੁੰਦਾ।
ਹੂੰ
ਇੱਕ ਕਿਸੇ ਦੇ ਵੈਰਾਗ 'ਚ ਮਰ ਮਰ ਖਪ ਜਾਣਾ, ਜਿੱਦਾਂ ਸ਼ਿਵ ਹੋਰਾਂ ਦੀਆਂ ਬਹੁਤ ਸਾਰੀਆਂ ਨਜ਼ਮਾਂ।
ਹੂੰ ਜੀ ਜੀ।
ਇੱਕ ਹੁੰਦਾ ਉਸ ਉਦਾਸੀ ਨੂੰ ਮਤਲਬ ਤੁਸੀਂ ਮਾਣ ਤਾਂ ਰਹੇ ਹੋ ਪਰ ਤੁਹਾਡੇ ਚਿਹਰੇ ਦੀ ਮੁਸਕਾਨ ਨਹੀਂ ਜਾਂਦੀ।
ਹੂੰ।
ਉਹਦਾ ਕਨਸੈਪਟ ਵੀਡੀਓ ਦਾ ਕਿ ਉਹ ਗਾਣਾ ਇਸ ਵਿੱਚ ਕਰਕੇ ਅਸੀਂ ਬਣਾਇਆ ਸੀ ਕਿ ਮੰਨ ਲਓ ਕੋਈ ਚਲੇ ਗਿਆ, ਹੁਣ ਜਿੱਦਾਂ ਹੜ੍ਹ ਆਇਆ, ਤੁਸੀਂ ਦੇਖੋ ਪੰਜਾਬੀਆਂ ਦੀ ਇਹ ਫਿਤਰਤ ਹੈ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਜੀ ਜੀ ਜੀ।
ਔਰ ਜਦੋਂ ਹੜ੍ਹ ਆਇਆ ਤਾਂ ਬਹੁਤ ਸੱਜਣ ਉਹਦੇ ਚ ਵਿਰਾਗ ਚ ਰੋਂਦੇ, ਪਰ ਬਹੁਤ ਬਜ਼ੁਰਗ ਤੁਸੀਂ ਦੇਖਿਆ ਚੜ੍ਹਦੀ ਕਲਾ, ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਫੇਰ ਪੈਲੀ ਬਣਾ ਲਾਂਗੇ।
ਹੂੰ। ਹਾਂ, ਚੜ੍ਹਦੀ ਚੜ੍ਹਦੀ ਕਲਾ। ਬਿਲਕੁਲ। ਹਾਂਜੀ ਹਾਂਜੀ।
ਉਹ ਹੌਸਲਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪੈਲੀਆਂ ਬਣਾਈਆਂ ਨੇ, ਉਹਨਾਂ ਨੇ ਥੇਹ ਚੱਕ ਚੱਕ ਕੇ ਜ਼ਮੀਨ ਕੱਢੀ ਹੈ।
ਬਿਲਕੁਲ। ਜੀ ਜੀ। ਬਿਲਕੁਲ।
ਉਹ ਗਾਣਾ ਇਸ ਵਿੱਚ ਸੀ।
ਜੀ। ਨਹੀਂ, ਉਹ ਗਾਣੇ ਦੀ ਮੈਂ ਤੁਹਾਨੂੰ ਸਟੋਰੀ ਦੱਸਦਾ, ਤੁਹਾਨੂੰ ਵੀ ਵਧੀਆ ਲੱਗੇਗਾ। ਉਹ ਫਿਰ ਬੇਟਾ ਪੁੱਛਦਾ ਵੀ ਇਹ ਕੀ ਕਹਿੰਦੇ ਕੀ ਹੈਗੇ ਨੇ, ਕਿਉਂਕਿ ਇੱਥੇ ਦੇ ਬੋਰਨ ਬੱਚੇ ਜਾਂ ਇੱਥੇ ਰੇਜ਼ਡ ਹੈਗੇ ਨਾ, ਵੀ ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ ਹਨਾ, ਅੰਬਰਾਂ ਚ ਲਾਂਦੀ ਉਡਾਰੀਆਂ। ਪਰ ਉਹ ਤੋਂ ਅਗਲਾ ਜਿਹੜਾ ਹੈਗਾ ਨਾ ਪੈਰਾ, ਉਹ ਜ਼ਿਆਦਾ ਵਧੀਆ ਹੈਗਾ ਕਿ ਕੀ ਸੀ ਹੈਗਾ ਕਿ ਗੁੜ ਦਾ ਮੇਰਿਆ ਕਿਆਰੀਆਂ ਹਨਾ, ਰਹਿ ਗਿਆ ਕਿਆਰੀਆਂ, ਫੁੱਲ ਕੋਈ ਵਲੈਤ ਵਾਲਾ ਲੈ ਗਿਆ।
ਹਾਂ, ਗੁੜ ਦਾ ਮੇਰੇ ਕਿਹਾ ਫੁੱਲ ਕੋਈ ਲੈ।
ਉਹਦੇ ਵਿੱਚ ਮੈਂ ਇਹਨਾਂ ਨੂੰ ਇਹ ਸਮਝਾਇਆ ਕਿ ਤੇ ਡੂੰਘਾਈ ਕਿੰਨੀ ਹੈਗੀ ਉਹਦੇ ਵਿੱਚ, ਵੀ ਮਿਹਨਤ ਕੋਈ ਕਰਦਾ ਰਿਹਾ, ਠੀਕ ਹੈ, ਤੇ ਉਹਦਾ ਫਲ ਕੋਈ ਲੈ ਗਿਆ। ਤੇ ਉਹਦੇ ਚ ਜਿਵੇਂ ਮਤਲਬ ਕਹਿ ਲਓ ਨਾ ਕੈਪੀਟਲਿਜ਼ਮ ਵੀ ਮੈਂ ਉਹਨਾਂ ਨੂੰ ਸਮਝਾ ਦਿੱਤੀ ਉਹਦੇ ਵਿੱਚ, ਵੀ ਕਈ ਵਾਰੀ ਹੁੰਦਾ ਕਿ ਮਿਹਨਤ ਕੋਈ ਕਰਦਾ ਹੁੰਦਾ, ਫਿਰ ਉਹਨਾਂ ਨੂੰ ਗੁੜ ਦਾ ਰਿਹਾ ਵੀ ਗੁੜ ਦੇ ਦਾ ਕੀ ਮਤਲਬ ਹੈਗਾ, ਕਿਆਰੀ ਦਾ ਕੀ ਮਤਲਬ ਹੈਗਾ ਹਨਾ, ਵਲੈਤ ਤੋਂ ਆ ਗਿਆ ਹਨਾ, ਵੀ ਉਹ ਕੀ ਵਪਾਰੀ ਹੈ ਨਾ, ਤੇ ਕੀ ਹੈ, ਲੰਡਨ ਤੋਂ ਆਏ ਵਪਾਰੀ ਹਨ।
ਵਪਾਰੀ, ਹਾਂ ਵਪਾਰੀ, ਲੰਡਨ ਤੋਂ ਆਏ ਵਪਾਰੀ।
ਉਹਦਾ ਵੀ ਉਹਦੇ ਚ ਇੰਨਾ ਕੁਛ ਸੀ ਸਮਝਾਉਣ ਵਾਸਤੇ।
ਗਾਣਾ ਸਿੰਬੋਲਿਕ ਹੁੰਦਾ ਹਮੇਸ਼ਾ।
ਹਾਂ, ਸਿੰਬੋਲਿਕ ਉਹਦੇ ਚ, ਹਾਂ, ਤਾਂ ਹੀ ਮੈਂ ਕਿਹਾ ਇੰਨੀ ਡੂੰਘਾਈ ਹੈਗੀ ਆ।
ਹਾਂ
ਤੇ ਕਿਉਂਕਿ ਪੰਜਾਬੀ ਦੇ ਵਿੱਚ ਤੁਸੀਂ ਮੇਰੇ ਖਿਆਲ ਬਹੁਤ ਘੱਟ ਉਹਨਾਂ ਸਿੰਗਰਾਂ ਦੇ ਵਿੱਚ ਆਉਂਦੇ ਜਿਨ੍ਹਾਂ ਨੇ ਲਿਖਿਆ ਵੀ ਆਪ ਹੈ, ਗਾਇਆ ਵੀ ਆਪ ਹੈ,
ਜੀ। ਨਹੀਂ, ਮੈਂ ਸਿੰਗਰ ਸਮਝੇ ਨਹੀਂ ਆਪਣੇ ਆਪ ਨੂੰ ਜੀ ਕਦੇ ਨਾ।
ਮਿਊਜ਼ਿਕ ਵੀ ਆਪ ਹੀ ਕਰਦੇ ਬਹੁਤਾ।
ਹਾਂ, ਇਹ ਮਤਲਬ ਕੰਮ ਦਾ ਹਿੱਸਾ, ਜਿੱਦਾਂ ਇੱਕ ਆਮ ਕਿਸਾਨ ਮਤਲਬ ਛਿੱਟਾ ਵੀ ਦੇ ਲੈਂਦਾ, ਪੱਠੇ ਵੀ ਵੱਢ ਲੈਂਦਾ ਹੈ ਨਾ, ਉਹ ਘੋੜੇ ਵੀ ਪਾਲ ਲੈਂਦਾ।
ਤੇ ਹਾਂਜੀ ਹਾਂਜੀ, ਸਭ ਬਿਲਕੁਲ।
ਤੋ ਇਹ ਪ੍ਰੋਫੈਸ਼ਨ ਇੱਦਾਂ ਹੀ ਹੁੰਦਾ, ਉਹਦੇ ਸਾਰੇ ਵਿੰਗ ਆਪਾਂ ਫੜ ਲੈਂਦੇ ਹਾਂ।
ਹਾਂਜੀ। ਪਲੱਸ ਹਾਂਜੀ, ਪਰ ਇੱਕ ਜਿਹੜੀ ਵੱਡੀ ਚੀਜ਼ ਆਈ ਸੀ ਜੇ ਤੁਹਾਡੇ ਆਉਣ ਕਰਕੇ, ਉਹ ਆ ਗਈ ਕਿ ਤੁਸੀਂ ਮਾਡਲ ਵੀ ਆਪ ਹੀ ਵੀਡੀਓ ਦੇ ਵਿੱਚ, ਵੀ ਮਾਡਲ ਆਪਣੇ ਗਾਣੇ ਦੇ ਵਿੱਚ।
ਅੱਛਾ, ਮੇਰਾ ਪਹਿਲਾ ਵਿਸ਼ਾ ਅਲੱਗ ਸੀ ਗਾਉਣ ਤੋਂ ਪਹਿਲਾਂ, ਜਦੋਂ ਮੈਂ ਪੜ੍ਹਦਾ ਸੀ ਉਹ ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਮੈਂ ਪਲੇਬੈਕ ਸਿੰਗਿੰਗ ਕਰਨੀ ਹੈ।
ਹਾਂਜੀ। ਹਾਂ। ਹੂੰ। ਜੀ। ਹੂੰ।
ਅਤੇ ਉਦੋਂ ਪਲੇਬੈਕ ਸਿੰਗਿੰਗ ਸਾਡੇ Punjab 'ਚ ਘੱਟ ਹੁੰਦੀ ਸੀ,
ਓਕੇ।
ਬਟ ਉਹ ਜਦੋਂ ਤੱਕ ਅਸੀਂ ਗਾਉਣਾ ਸ਼ੁਰੂ ਕਰਿਆ ਉਦੋਂ ਤੱਕ ਫਿਰ ਇਹ ਫਾਰਮੈਟ ਹੀ ਬਣ ਗਿਆ ਕਿ ਜਿਹੜਾ ਗਾਉਂਦਾ ਉਹ ਫਿਰ ਗਾਣੇ 'ਚ ਪਰਫੋਰਮ ਕਰਦਾ।
ਹੂੰ ਹੂੰ। ਜੀ। ਹੂੰ।
ਉਹ ਜੇ ਨਾ ਆਉਂਦਾ ਤਾਂ ਜ਼ਿਆਦਾ ਅੱਛਾ ਸੀ ਇਹ।
ਠੀਕ।
ਮੈਂ ਇਹਦੇ ਬਹੁਤਾ
ਨਹੀਂ, ਪਰ ਬਹੁਤ ਵਧੀਆ ਪਰਫਾਰਮੈਂਸ ਰਹੀ ਤੁਹਾਡੀ ਉਹਨਾਂ ਗਾਣਿਆਂ ਦੇ ਵਿੱਚ ਤੇ
ਇਹ ਮੈਨੂੰ ਲੱਗਦਾ ਹੁੰਦਾ ਸੀ ਕਿ ਮੈਂ ਨਿੱਜੀ ਤੌਰ 'ਤੇ ਇਕੱਲਾ ਮੈਂ ਜਿੱਦਾਂ ਅਸੀਂ ਪਹਿਲਾਂ ਸੁਰਿੰਦਰ ਕੌਰ ਉਹਨਾਂ ਨੂੰ ਜ਼ਿਆਦਾ ਸੁਣਿਆ ਸੀ ਨਾ।
ਕਿ ਪਲੇਬੈਕ ਕਰਾਵਾਂ। ਹਾਂਜੀ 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 ਹਾਂਜੀ। ਪਰ ਮੇਰੇ ਖਿਆਲ ਉਦੋਂ ਕੀ ਜ਼ਿਆਦਾ ਵੀਡੀਓ ਦਾ ਵੀ ਦੌਰ ਸ਼ੁਰੂ ਹੋ ਗਿਆ ਇਸ ਕਰਕੇ।
ਇਹ 92 ਤੋਂ ਬਾਅਦ ਸ਼ੁਰੂ ਹੋਇਆ, ਸਾਡੇ ਆਉਣ ਤੱਕ ਫਿਰ ਇਹ ਜ਼ੋਰ ਫੜਨ ਲੱਗ ਗਿਆ ਸੀ ਅਤੇ 2000 ਤੋਂ ਬਾਅਦ ਫਿਰ ਇਹ ਲੈਵਿਸ਼ ਵੀਡੀਓ ਬਣਨ ਲੱਗ ਗਏ ਸੀ ਬਹੁਤ ਵੱਡੇ।
ਹਾਂਜੀ ਹਾਂਜੀ। ਮੈਂ ਹੂੰ ਹੂੰ
ਮਤਲਬ ਅੱਜ ਕੱਲ੍ਹ ਜਿੱਦਾਂ ਉਹਨਾਂ ਵਕਤਾਂ 'ਚ 20-20, 25-25 ਲੱਖ ਦੇ, ਅੱਜ ਦਾ 2-3 ਕਰੋੜ ਦਾ ਮਤਲਬ ਮੁੱਲ ਬਣਿਆ।
ਹੂੰ ਹੂੰ।
ਉਦੋਂ 25 ਲੱਖ ਦੀ ਕੋਠੀ ਆ ਜਾਂਦੀ ਸੀ ਮੋਹਾਲੀ ਅਤੇ ਅੱਜ 5-7 ਕਰੋੜ ਦੀ ਹੈ।
ਬਿਲਕੁਲ। ਹਾਂਜੀ। ਬਿਲਕੁਲ।
ਤੋ ਉਹ ਇੱਦਾਂ ਫਿਰ ਵੱਡੇ ਪੱਧਰ 'ਤੇ ਵੀਡੀਓ ਬਣਨ ਲੱਗ ਗਏ ਸੀ।
ਜੀ।
ਜਿਹੜਾ ਗਾਣਾ ਜੋ ਤੁਸੀਂ ਉਹ ਲਿਖੇ ਹੈਗੇ ਆਪ, ਤੁਹਾਨੂੰ ਕਿਹੜਾ ਗਾਣਾ ਲੱਗਦਾ ਕਿ ਯਾਰ ਬੱਬੂ ਮਾਨ ਤੂੰ ਆ ਕਮਾਲ ਕਰ ਦਿੱਤਾ, ਬਹੁਤ ਵਧੀਆ ਗਾਣਾ ਲਿਖਿਆ, ਕਦੇ ਤੁਹਾਨੂੰ ਲੱਗਿਆ?
ਗਾਣਾ ਹੁੰਦਾ ਨਾ ਸਰੀਰ ਦੇ ਹਿੱਸਿਆਂ ਵਰਗੇ ਆ। ਤੁਸੀਂ ਆਪਣੇ ਸਰੀਰ ਦੇ ਕਿਹੜੇ ਹਿੱਸੇ ਨੂੰ ਚੰਗਾ ਕਹੋਗੇ? ਹੱਥਾਂ ਨੂੰ, ਮੂੰਹ ਨੂੰ, ਲੱਤਾਂ ਨੂੰ, ਪੈਰਾਂ ਨੂੰ, ਇਸ ਪਾਰਟ ਇਹ ਇੱਕ ਪੂਰੀ ਹੋਲ ਬਾਡੀ ਹੈ।
ਹੂੰ। ਜਿਵੇਂ ਤੁਸੀਂ ਕਹਿ ਰਹੇ ਨੇ, ਇਹ ਤਾਂ ਸਟੇਟਮੈਂਟ ਹੁੰਦੇ ਕਹਿੰਦੇ, ਤੁਸੀਂ ਮੈਨੂੰ ਲੱਗਦਾ ਉੱਦਾਂ ਹੀ ਸਟੇਟਮੈਂਟ ਦੇ ਰਹੇ ਹੈਗੇ ਹੋ ਵੀ ਨਹੀਂ ਸਾਰੇ ਮਾਂ ਨੂੰ ਪੁੱਤ ਪਿਆਰੇ ਹੁੰਦੇ ਨੇ, ਪਰ ਕੋਈ ਤੇ ਹੋਏਗਾ।
ਨਹੀਂ, ਮੈਂ ਅਸਲ 'ਚ ਵਿਸ਼ਿਆਂ 'ਤੇ ਲਿਖਦਾ ਜ਼ਿਆਦਾ।
ਹਾਂ।
ਮਤਲਬ ਜਿੱਦਾਂ ਹੁਣ ਮੈਂ ਪਿੱਛੇ ਜਿਹੇ ਗਾਣਾ ਲਿਖਿਆ ਸੀ, ਸਿੰਬੋਲਿਕ ਸੀ ਉਹ, ਕਿ ਇੱਕ ਬੰਦਾ ਜਿੱਦਾਂ ਜਾਂ ਕੋਈ ਲੜਕੀ ਵਿਰਾਗ 'ਚ ਹੈ ਕਿ ਮੇਰੀ ਮੁਹੱਬਤ ਟੁੱਟ ਗਈ। ਉਹ ਕਹਿੰਦਾ ਤੈਨੂੰ ਆਪਣੀ ਮੁਹੱਬਤ ਦਾ ਰੋਗ ਹੈ, ਸਾਨੂੰ ਤਾਂ ਹੜ੍ਹਾਂ ਨੇ ਮਾਰ ਲਿਆ, ਤੈਨੂੰ ਇਸ਼ਕ ਦੇ ਰੋਗ ਨੇ ਮਾਰਿਆ ਹੋਣਾ।
ਹੂੰ ਹੂੰ।
ਸੋ ਉਹ ਗਾਣਾ ਆ ਹੁਣ ਜਦੋਂ ਹੜ੍ਹ ਆਇਆ, ਹੁਣ ਉਹ ਗਾਣਾ ਸਮਝ ਪੈਂਦਾ ਨਾ ਕਿ ਉਹ ਜਿਹੜਾ ਅਸੀਂ ਸਿੰਬੋਲਿਕ ਕਰਿਆ ਸੀ ਉਹ ਕਿੰਨਾ ਅੰਦਰ ਤੱਕ ਉਹਦੀਆਂ ਗੱਲਾਂ।
ਜੀ ਜੀ। ਤੇ ਕੁਛ ਗਾਣਾ ਇਦਾਂ ਦਾ ਵੀ ਤੁਹਾਨੂੰ ਲੱਗਿਆ ਹੈਗਾ ਵੀ ਗਾ ਵੀ ਦਿੱਤਾ, ਮਸ਼ਹੂਰ ਵੀ ਹੋ ਗਿਆ, ਪਰ ਲੱਗਿਆ ਵੀ ਯਾਰ ਇਹ ਨਹੀਂ ਸੀ ਗਾਣਾ ਚਾਹੀਦਾ, ਕੋਈ ਇਦਾਂ ਦਾ ਵੀ ਤੁਹਾਨੂੰ ਲੱਗਿਆ ਕੋਈ ਗਾਣਾ ਆਪਣਾ?
ਨਹੀਂ, ਉਹ ਫਿਰ ਕਾਇਰਤਾ ਹੁੰਦੀ ਜਿਹੜੇ ਗਾਇਆ ਗਾਇਆ ਠੋਕ ਕੇ ਗਾਇਆ ਜਮਾਂ ਨਾ, ਬਿਲਕੁਲ ਨਹੀਂ ਕਹਿੰਦਾ ਮੈਂ ਗਾਇਆ।
ਅੱਛਾ, ਨਹੀਂ ਵੀ ਕਈ ਵਾਰੀ ਹੁੰਦਾ ਨਾ ਬੰਦਾ ਕਹਿੰਦਾ ਜੀ ਉਦੋਂ ਮਾਹੌਲ ਹੋਰ ਸੀ, ਉਦੋਂ ਜਿਹੜਾ ਹੈਗਾ ਕਿ ਏਜ ਗਰੁੱਪ ਹੋਰ ਸੀ।
ਮੇਰੇ ਗਾਣੇ ਜੇ ਤੁਸੀਂ ਪੂਰਾ ਐਨਾਲਾਈਜ਼ ਕਰੋ, ਤੁਹਾਨੂੰ ਪੰਜ ਚਾਰ ਲਾਈਨਾਂ ਕੱਢੋਗੇ ਪੂਰੇ ਗਾਣੇ ਚੋਂ, ਔਰ ਠੋਕ ਕੇ ਗਾਈਆਂ, ਜਮਾਂ ਗਾਈਆਂ, ਉਹ ਪਾਰਟ ਆਫ ਲਾਈਫ ਹੈ।
ਹੂੰ। ਠੀਕ ਹੈ।
ਉਹ ਜਦੋਂ ਅਸੀਂ ਕਿਸੇ ਪੂਰਾ ਫਿਲਮਾਂਕਣ ਕਰਦੇ ਹਾਂ, ਕਿਸੇ ਮੰਨ ਲਓ ਪਿੰਡ ਦੀ ਗੱਲ ਕਰਦੇ, ਤਾਂ ਫਿਰ ਉਹਦੇ 'ਚ ਹਰ ਤਰ੍ਹਾਂ ਦਾ ਕਰੈਕਟਰ ਆਉਂਦਾ, ਧਾਰਮਿਕ ਵੀ ਆਉਂਦਾ, ਅਮਲੀ ਵੀ ਆਉਂਦਾ, ਠਰਕੀ ਵੀ ਆਉਂਦਾ, ਬਦਕਾਰੀ ਵਾਲੇ ਵੀ ਆਉਂਦੇ ਆ।
ਉਹ ਤੇ ਹੂੰ ਹੂੰ ਹੂੰ। ਬਿਲਕੁਲ।
ਸੋ ਕਰੈਕਟਰਾਈਜੇਸ਼ਨ ਇਸ ਤਰ੍ਹਾਂ ਹੁੰਦੀ ਹੈ। ਗਾਣੇ ਨੂੰ ਹਮੇਸ਼ਾ ਸਟਾਰਟ ਟੂ ਐਂਡ ਪੜ੍ਹਿਆ ਜਾ ਸਕਦਾ, ਕਿ ਇੱਕ ਲਾਈਨ ਕੱਢ ਕੇ ਨਹੀਂ ਤੁਸੀਂ ਨਿਰੀਖਣ ਨਹੀਂ ਕਰ ਸਕਦੇ।
ਹੂੰ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜਾ ਸਮਾਜ ਹੁੰਦਾ ਉਹਦੇ ਲਿਖਤ ਦੇ ਉੱਤੇ ਅਸਰ ਹੁੰਦਾ ਹੈਗਾ, ਵੀ ਜੋ ਸਮਾਜ 'ਚ ਤੁਸੀਂ ਵੇਖਦੇ ਹੋਗੇ ਤੇ ਉਹ ਤੁਸੀਂ ਗਾਣਿਆਂ ਦੇ ਵਿੱਚ ਉਹਦਾ ਅਸਰ ਪੈਂਦਾ ਹੈਗਾ।
ਡਿਪੈਂਡ ਕਰਦਾ, ਨਹੀਂ ਡਿਪੈਂਡ ਕਰਦਾ ਕਿਹੜੇ ਬੰਦੇ ਨੇ ਕਿਸ ਤਰ੍ਹਾਂ ਲੈਣਾ।
ਹੂੰ। ਵੀ ਉਹ ਜਾਂ ਉਹ perceive ਕਿੱਦਾਂ ਕਰ ਰਿਹਾ ਹੈਗਾ ਵੀ ਚੀਜ਼ ਨੂੰ।
Man to man vary ਕਰਦਾ। ਹਾਂ, ਹਰ ਬੰਦੇ ਦੀ ਆਪਣੀ ਨੇਚਰ ਹੁੰਦੀ ਹੈ।
ਹਾਂ। ਅੱਛਾ, ਚੱਲ ਆਪਾਂ ਉਲਟਾ ਇਹਨੂੰ ਕਰਦੇ ਵੀ ਗਾਣਿਆਂ ਦਾ ਜਿਹੜਾ ਹੈਗਾ ਲੋਕਾਂ ਜਿਹੜੇ ਤੁਸੀਂ ਗਾਣੇ ਗਾਏ ਉਹਦਾ ਸਮਾਜ ਤੇ ਵੀ ਅਸਰ ਪੈਂਦਾ ਹੈਗਾ।
ਨਹੀਂ, ਸਮਾਜ 'ਚੋਂ ਤਾਂ ਨਿਕਲਦੇ ਗਾਣੇ।
ਹੂੰ। ਇਹ ਸਮਾਜ ਦੇ ਉੱਤੇ ਅਸਰ ਪੈਂਦਾ ਹੈਗਾ, ਜਿਵੇਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਜੀ ਸਿੰਗਰਾਂ ਨੇ ਵਿਗਾੜ ਦਿੱਤੇ ਨਿਆਣੇ ਨੂੰ, ਉਹਨੂੰ ਵਿਗਾੜ ਦਿੱਤਾ ਹੈਗਾ।
ਨਹੀਂ, ਤੁਸੀਂ ਦੇਖੋ ਹਰ ਗਾਣਾ ਪ੍ਰੀਚ ਨਹੀਂ ਕਰਦਾ।
ਹੂੰ
ਇਹ ਬੜਾ ਗਲਤ ਬਣਾਇਆ ਹੋਇਆ ਇਦਾਂ। ਜਦੋਂ ਵੀ ਆਮ ਤੌਰ ਤੇ ਡਿਸਕਸ਼ਨ ਹੁੰਦੀ ਹੈ, ਇਦਾਂ ਹੁੰਦਾ ਕਿ ਗਾਣੇ ਨੇ ਗਾਣਾ ਵਿਗਾੜ ਸਕਦਾ, ਪਰ ਉਹ ਬੰਦੇ ਤੇ ਡਿਪੈਂਡ ਕਰਦਾ ਜਿਹਨੇ ਵਿਗੜਨਾ ਹੈ ਨਾ।
ਹੂੰ ਹੂੰ ਹੂੰ।
ਉਹ ਮੈਨ ਟੂ ਮੈਨ ਹੈ। ਕਈ ਵਿਸ਼ੇ, ਬਹੁਤੇ ਵਿਸ਼ੇ ਤਾਂ ਸਮਾਜ 'ਚੋਂ ਹੀ ਲੈਂਦੇ ਤੁਸੀਂ ਅਸੀਂ।
ਜੀ।
ਮੈਂ ਤੁਹਾਨੂੰ ਦੱਸਦਾ, ਜਿਹੜਾ ਅਸੀਂ ਕਬਜ਼ਾ ਲਿਖਿਆ ਸੀ ਉਹ ਸਮਾਜ ਦਾ ਹਿੱਸਾ।
ਹੂੰ।
ਕੋਰਟ ਡਿਸੀਜਨ ਦੇ ਦਿੰਦੀ ਹੈ, ਕਬਜ਼ਾ ਆਪ ਲੈਣਾ ਪੈਂਦਾ, ਤੋ ਫਿਰ ਉਹ ਉਸ ਤਰ੍ਹਾਂ ਦਾ ਵਿਸ਼ਾ ਉਹ ਹੈ ਨਾ।
ਹਾਂਜੀ। ਹੂੰ। ਜੀ।
ਉਹ
ਪਰ ਇਹ ਨਹੀਂ ਹੈਗਾ ਕਿ ਤੁਹਾਡਾ ਗਾਣਾ ਸੁਣ ਕੇ ਵੀ ਲੋਕੀ ਰਫੜਾ ਇਕੱਠੀ ਕਰਨ ਪਏ ਕਬਜ਼ਾ ਲੈਣ ਤੁਰ ਪਏ।
ਹੋ ਸਕਦਾ ਚੱਕ ਵੀ ਲੈਂਦੇ ਹੁਣ ਉਹ, ਜੇ ਕਿਤੇ ਹੁਣ ਬੰਦਿਆਂ ਦੀ ਲੜਾਈ ਹੈ ਜ਼ਮੀਨ ਦੀ, ਤੇ ਜੇ ਉੱਥੇ ਹੁਣ ਮੰਨ ਲਓ ਜ਼ਮੀਨ ਤੇ ਕਬਜ਼ਾ ਕਰਨਾ, ਫਿਰ ਜੀ ਗੀਤ ਲਾ ਲਿਆ, ਫਿਰ ਉਹ ਤਾਂ ਉਹਦੇ 'ਚ ਹਰਜ ਵੀ ਕੀ ਹੈ ਫਿਰ?
ਆਹ ਤੋਂ ਗਾਣਾ ਤੇ ਉਹੀ ਵਜਾਉਂਦੇ ਜੀ।
ਤੁਸੀਂ ਤਾਂ ਹੁਣ ਕਬਜ਼ਾ ਲੈਣ ਘਰੋਂ ਤੁਰ ਪਏ, ਤੁਸੀਂ ਆਪ ਦੀ ਪੈਲੀ ਛਡਾ ਰਹੇ ਹੋ, ਮੰਨ ਲਓ ਤੁਹਾਡੀ ਦੱਬ ਲਈ ਗਏ ਨੇ, ਤੇ ਜੇ ਰਾਹ ਜਾਂਦੇ ਟੇਪ ਲਾ ਲਈ, ਫਿਰ ਉਹਦਾ ਕਿਆ ਹਰਜ ਹੈ?
ਹੂੰ। ਕਬਜ਼ਾ ਲੈਣ ਹਿੰਮਤ ਚਾਹੀਦੀ ਹੈ ਕੱਲ ਬੱਬੂ ਮਾਨ। ਉਹੀ ਮੈਂ ਕਿਹਾ ਵੀ ਤੁਹਾਡੀ ਆਪਣੀ ਹਿੰਮਤ ਵੀ ਚਾਹੀਦੀ ਹੈਗੀ ਹੈ ਨਾ।
ਮੇਰੀ ਗੱਲ ਸੁਣੋ, ਪਿੱਛੇ ਜੇ ਸਾਨੂੰ ਵੀ ਨੋਟਿਸ ਕਈ ਵਾਰੀ ਆਇਆ ਇਦਾਂ ਦੇ, ਅਸੀਂ ਚੰਡੀਗੜ੍ਹ ਸ਼ੋਅ ਕਰਨਾ ਸੀ, ਉਦੋਂ ਨੋਟਿਸ ਆਇਆ ਸੀ ਵੀ ਤੁਸੀਂ ਇਹ ਗਾਣੇ ਨਹੀਂ ਗਾ ਸਕਦੇ, ਅਸੀਂ ਤੁਹਾਡੇ ਫਿਰ ਪਰਚਾ ਠੋਕ ਦਾਂਗੇ।
ਹੂੰ। ਅੱਛਾ।
ਉਹ ਸਾਨੂੰ ਪ੍ਰਸ਼ਾਸਨ ਜਿਨ੍ਹਾਂ ਦਾ ਅਸੀਂ ਪ੍ਰੋਗਰਾਮ ਕੀਤਾ, ਉਹਨਾਂ ਨੇ ਕਿਹਾ ਵੀ ਭਾਈ ਇਹ ਗਾਣੇ ਤੁਸੀਂ ਅਲਾਓ ਨਹੀਂ ਕਰਦੇ ਸੀ। ਮੈਂ ਕਿਹਾ ਓਕੇ।
ਹੂੰ
ਉਹ ਪਰ ਮੈਨੂੰ ਲੱਗਦਾ ਨਹੀਂ ਇਦਾਂ। ਹੁਣ ਸ਼ਰਾਬ ਦੇ ਗਾਣਿਆਂ ਤੇ ਵੀ ਪਿੱਛੇ ਜੇ ਬੜਾ ਰੌਲਾ ਪਿਆ, ਉਹ ਇੱਕ ਪਟੀਸ਼ਨ ਹੁੰਦੀ ਹੈ, ਤੁਸੀਂ ਪਾਤੀ ਵੀ ਸ਼ਰਾਬ ਦੇ ਗਾਣੇ ਬੰਦ ਹੋਣੇ ਚਾਹੀਦੇ, ਉਹਨਾਂ ਕਹਿੰਦਾ ਹਾਂ ਜੀ ਇਹ ਬੰਦ ਹੋਣੇ ਚਾਹੀਦੇ।
ਹੂੰ ਹੂੰ
ਕਿਉਂ ਹੋਣੇ ਚਾਹੀਦੇ? ਜੇ ਮੈਂ ਪਟੀਸ਼ਨ ਪਾ ਦੂੰਗਾ ਤਾਂ ਉਹ ਫਿਰ ਉਹ ਤਾਂ ਬਹਿਸ ਹੋਊਗੀ ਨਾ।
ਹੂੰ
ਉਹ ਸਾਡੇ ਕਬਜ਼ੇ ਵਾਲੇ ਗਾਣੇ ਤੇ ਕੇਸ ਹੋ ਗਿਆ ਸੀ, ਉਹ ਮੈਂ ਕੇਸ ਅਸੀਂ ਜਿੱਤੇ ਹੋਏ ਹਾਂ ਬਕਾਇਦਾ, ਮੈਂ ਲੀਗਲੀ ਵੀ ਗਾ ਸਕਦਾ, ਬਟ ਕਈ ਵਾਰੀ ਅਵੋਇਡ ਕਰ ਜਾਂਦਾ, ਕਈ ਵਾਰੀ ਕੋਈ ਸਿਆਣੇ ਬੰਦੇ ਕਹਿੰਦੇ ਵੀ ਸਾਡੇ ਫੰਕਸ਼ਨ 'ਚ ਨਾ ਗਾਇਓ।
ਅੱਛਾ, ਠੀਕ ਠੀਕ ਹੈ, ਓਕੇ, ਚਲੋ ਵੀ ਕੱਟ। ਹੂੰ। ਤੁਹਾਡੀ ਨਾ ਪਰਸਨੈਲਿਟੀ ਇੱਦਾਂ ਦੀ ਲੱਗਦੀ ਹੈਗੀ ਕਿ ਜਿਵੇਂ ਬੱਬੂ ਮਾਨ ਵੀ ਸਿੰਗਰ ਤੇ ਹਿੱਟ ਹੋ ਗਏ, ਕਾਮਯਾਬ ਵੀ ਰਹੇ ਆ ਨਾ, ਤਕਰੀਬਨ 25-26 ਸਾਲ ਤੋਂ ਜ਼ਿਆਦਾ ਹੋ ਗਿਆ ਤੁਹਾਨੂੰ ਗਾਉਂਦਿਆਂ ਨੂੰ, ਹੈ ਨਾ, ਸਾਰੇ ਵਧੀਆ ਹੈਗੇ ਨੇ। ਔਰ ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਨਹੀਂ ਲੱਗਦਾ ਮੈਂ ਕੋਈ ਇੱਦਾਂ ਦਾ ਤੁਹਾਡਾ ਗਾਣਾ ਹੋਵੇ ਜਿਹੜਾ ਨਾ ਸੁਣਿਆ ਹੋਵੇ ਨਾ, ਸ਼ੁਰੂ ਤੋਂ ਲੈ ਕੇ 25 ਸਾਲਾਂ ਤੋਂ ਤੁਹਾਨੂੰ ਸੁਣਦੇ ਪਏ ਹੈਗੇ। ਤੁਹਾਨੂੰ ਲੱਗਦਾ ਕਿ ਜੋ ਤੁਸੀਂ ਅਚੀਵ ਕਰਨਾ ਚਾਹੁੰਦੇ ਸੀ ਐਜ਼ ਏ ਪਰਸਨ ਵੀ ਤੁਸੀਂ ਅਚੀਵ ਕਰ ਲਿਆ ਹੈਗਾ, ਨਾਟ ਐਜ਼ ਏ ਸਿੰਗਰ ਪਰ ਐਜ਼ ਵੀ ਕੁਛ ਰਹਿ ਗਿਆ ਕਰਨ ਵਾਲਾ?
ਹਰ ਬੰਦੇ ਦੀ ਜਿਹੜੀ ਅਚੀਵਮੈਂਟ ਉਹ ਇਹ ਹੁੰਦੀ ਹੈ। ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ।
ਹੂੰ
ਇਹ ਤਾਂ ਜੇ ਤੁਸੀਂ ਕੰਮ ਛੱਡ ਕੇ ਫਿਰ ਤੁਸੀਂ ਵਿਹਲੇ ਹੋ ਗਏ, ਫਿਰ ਤੁਸੀਂ ਫਿਰ ਤਾਂ ਜੰਗਲਾਂ 'ਚ ਬੈਠਾਂਗੇ ਜਾ ਕੇ, ਤਾਂ ਜਿੱਦਣ ਆਪਾਂ ਛੱਡ ਗਏ।
ਹੂੰ ਨਹੀਂ ਨਹੀਂ, ਮਤਲਬ ਵੀ ਉਹਦੇ ਨਾਲ ਨਾਲ। ਹਾਂਜੀ।
ਰੋਜ਼ ਇੱਕ ਆਕਾਂਕਸ਼ਾ। ਦੇਖੋ ਜ਼ਿੰਦਗੀ ਨੂੰ ਕਿਸ ਤਰ੍ਹਾਂ ਲੈਂਦੇ ਹੋ ਤੁਸੀਂ?
ਹੂੰ
ਤੁਸੀਂ ਇਹ ਸੋਚਦੇ ਹੋ ਕਿ ਵੀ ਆਪਾਂ ਮੰਨ ਲਓ ਕਿ 20 ਸਾਲ ਗਾ ਲਿਆ, ਮੈਂ ਸਵੇਰ ਤੋਂ ਸ਼ਾਮ ਸੋਚਦਾ, ਬੈੱਡ 'ਤੇ ਜਾਣ ਤੋਂ ਪਹਿਲਾਂ ਤੱਕ ਤੁਸੀਂ ਜਿਉਂਦੇ ਹੋ।
ਜੀ।
ਜੇ ਤੁਸੀਂ ਬੈੱਡ 'ਤੇ ਸੁੱਤੇ ਪਏ ਹੋ ਨਾ, ਤੁਹਾਨੂੰ ਥੋੜ੍ਹੀ ਨਾ ਪਤਾ ਹੁੰਦਾ ਤੁਸੀਂ ਸਬਕੌਂਸ਼ੀਅਸ ਮਾਈਂਡ ਕਿੱਥੇ ਕਿੱਥੇ ਘੁਮਾਉਂਦਾ ਤੁਹਾਨੂੰ।
ਹੂੰ ਜੀ
ਤਾਂ ਜ਼ਿੰਦਗੀ ਤਾਂ ਰੋਜ਼ ਸਵੇਰੇ ਸ਼ੁਰੂ ਹੁੰਦੀ ਹੈ, ਸ਼ਾਮ ਨੂੰ ਮੁੱਕ ਜਾਂਦੀ ਹੈ।
ਜੀ। ਜਿਹੜੇ ਅੱਜ ਮਤਲਬ ਕੋਈ ਸਿੰਗਰ ਬਣਨਾ ਚਾਹੁੰਦੇ ਨੇ, ਇਸ ਇੰਡਸਟਰੀ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਨੂੰ ਤੁਸੀਂ ਕੀ ਕਹਿ ਸਕਦੇ ਹੈਗੇ ਹੋ ਕਿ ਵੀ ਨਹੀਂ, ਪਰ ਉਹ ਤਾਂ ਟੈਂਪਰੇਰੀ ਹੋਏਗਾ, ਪਰ ਜੇ ਐਕਚੁਅਲੀ ਮੈਂ ਸਿੰਗਰ ਵੀ ਬਣਨਾ ਹੋਵੇ ਤੇ ਕਾਮਯਾਬ ਵੀ ਹੋਣਾ ਹੋਵੇ,
ਸੌਖਾ ਬਹੁਤ ਹੈ, ਆਟੋ ਟਿਊਨਰ ਲਾਓ, ਪੰਜ ਸੱਤ ਕੱਢੋ ਗਾਲਾਂ। ਉਹਦੇ ਲਈ ਤੁਸੀਂ ਨਹੀਂ ਦੱਸ ਸਕਦੇ ਕਿਸੇ ਨੂੰ।
ਇਹ ਮਾਰਕੀਟਿੰਗ ਵੀ ਆਉਣੀ ਚਾਹੀਦੀ ਹੈਗੀ ਹੈ, ਟੈਕਨੋਲੋਜੀ ਵੀ ਸਾਰਾ ਕੁਛ।
ਨਹੀਂ, ਜਿੱਦਾਂ ਹੁਣ ਤੁਹਾਡੇ ਬੱਚੇ ਆ, ਜੇ ਤਾਂ ਕਹਿਣੇ 'ਚ ਤਾਂ ਹੀ ਸੁਣਨਗੇ, ਹਰ ਬੱਚਾ ਕਹਿਣੇ 'ਚ ਨਹੀਂ ਹੁੰਦਾ।
ਹੂੰ ਹੂੰ
ਕੁਛ ਵੀ ਨਹੀਂ, ਤਾਂ ਹੁਣ ਪੈਸੇ ਦੀ ਉਹ ਗੇਮ ਰਹਿ ਗਈ।
ਹੂੰ
ਇੱਕ ਗਾਉਣ ਵਾਲਾ ਕਿਸ ਤਰ੍ਹਾਂ ਹਿੱਟ ਮੰਨਦੇ ਸੀ ਵੀ ਜਿਹੜਾ ਲਾਲਾ ਲਾਲਾ ਇੰਟਰਨੈਟ ਤੇ ਗੱਪਾਂ ਚੱਲਦੀਆਂ ਨਾ ਨਾ, ਜਿਹਦੇ ਕੋਲ ਅਖਾੜੇ ਕਿੰਨੇ ਆ, ਪ੍ਰੋਗਰਾਮ ਤਾਂ 5-7 ਸਾਲਾਂ ਦੋ ਚਾਰ ਲਾਉਣੇ ਹੁੰਦੇ ਆ, ਗਪੌੜ ਛੱਡੀ ਜਾਣੇ ਪੋਡਕਾਸਟ ਤੇ ਲੋੜ ਤੋਂ ਜ਼ਿਆਦਾ, ਹੈ ਨਾ।
ਹੂੰ ਨਹੀਂ ਨਹੀਂ, ਬਸ ਹਾਂਜੀ। ਹੂੰ
ਹੁਣ ਵੀ ਜਿਹੜੇ ਪੁਰਾਣੇ ਆਰਟਿਸਟ ਬਹੁਤ ਸਾਰੇ ਤੁਸੀਂ ਲਾਈਮਲਾਈਟ 'ਚ ਨਹੀਂ ਦੇਖਦੇ, ਉਹ ਅੱਜ ਵੀ ਅਖਾੜੇ ਲਾਉਂਦੇ ਆ।
ਹੂੰ
ਮੁਹੰਮਦ ਸਦੀਕ ਸਾਹਿਬ ਕੋਲ ਤਾਂ ਕਲਿੱਕਾਂ ਹੈ ਨਹੀਂ, ਉਹ ਅੱਜ ਵੀ ਵਿਚਾਰੇ ਅਖਾੜੇ ਲਾਉਂਦੇ ਆ, ਹੈ ਨਾ।
ਜੀ
ਉਹ ਇਹ ਕੋਈ ਨਾ, ਇਹ ਆਨਲਾਈਨ ਗ੍ਰਿਡ ਹੋਰ ਆ, ਆਫਲਾਈਨ ਹੋਰ ਹੈ।
ਜੀ।
ਤੋ ਮੈਨੂੰ ਲੱਗਦਾ ਤੁਸੀਂ ਇਹ ਦੱਸੋ ਵੀ ਤੁਸੀਂ ਪੋਡਕਾਸਟ 'ਚ ਪੰਜ ਚਾਰ ਪ੍ਰੋਗਰਾਮ ਲਾ ਕੇ ਜਦੋਂ ਆਪਾਂ ਗੱਲਾਂ ਕਰਦੇ ਹਾਂ, ਉਹ ਕੋਈ ਮਾਅਨੇ ਰੱਖਦੀਆਂ।
ਹੂੰ ਹੂੰ
ਤੁਸੀਂ ਕਿੰਨੇ ਸਾਲ ਤੋਂ ਗਾ ਰਹੇ ਤੇ ਕਿੰਨੇ ਅੱਗੇ ਸੰਭਾਵਨਾ ਇਹ ਮਾਅਨੇ ਰੱਖਦੀ ਹੈ।
ਜੀ
ਬਾਕੀ ਜੇ ਤੇ ਇੰਟਰਨੈਟ ਤੇ ਹਿੱਟ ਹੋਣ ਲਈ ਤਾਂ ਪੰਜ ਸੱਤ ਗਾਲਾਂ, ਦੋ ਚਾਰ ਬੜੀਆਂ ਸਾਰੀਆਂ ਗੱਡੀਆਂ, ਪੰਜ ਸੱਤ ਬੰਦੂਕਾਂ, ਉਹ ਭਾਵੇਂ ਕੁੱਟ ਖਾ ਕੇ ਆਉਂਦਾ ਹੋਵੇ ਰੋਜ਼ ਘਰ ਨੂੰ।
ਹੂੰ ਹੂੰ ਹਾਂਜੀ। ਪਰ ਉਹਦਾ ਆਪ ਉਹਨੂੰ ਕਾਮਯਾਬ ਨਹੀਂ ਸਮਝਦੇ, ਪਰ ਮੈਂ ਚਾਹੁੰਦਾ ਕਿ ਤੁਸੀਂ ਵੀ ਦੱਸੋ ਕਿ ਵੀ ਹਾਂ ਵੀ ਹਾਂ ਨਹੀਂ ਹਾਂਜੀ ਹਾਂ ਵੀ ਹੂੰ
ਨਹੀਂ ਦੇਖੋ, ਸਮਝੇ ਨਹੀਂ, ਜਿਹਨੇ ਰਿਆਜ਼ ਹੀ ਨਹੀਂ ਕੀਤਾ, ਜਿਹਨੇ ਮਿਹਨਤ ਹੀ ਨਹੀਂ ਕਰੀ, ਜਿਹਦੇ ਅੰਦਰ ਇਹ ਪੈਸ਼ਨ ਹੈ ਹੀ ਨਹੀਂ ਸੀ ਕਿ ਮੈਂ ਆਰਟ ਨਾਲ ਜੁੜਨਾ, ਉਹ ਤਾਂ ਉੱਦਾਂ ਹੀ ਲੋਕਾਂ ਨੂੰ ਦੇਖ ਕੇ ਉਹਨੂੰ ਲੱਗਿਆ ਵੀ ਮੈਂ ਥੋੜ੍ਹਾ ਜਿਹਾ ਕਿਤੇ ਇਸ਼ਕ ਮੁਸ਼ਕ ਕਰ ਲੂੰਗਾ।
ਹੂੰ ਹੂੰ ਹੂੰ
ਕਈ ਇਸ ਲਈ ਗਾਉਣ ਆਏ ਨੇ ਵੀ ਬਾਹਰਲੇ ਦੇਸ਼ ਕਿਤੇ ਅਖਾੜਾ ਲਾਉਣਗੇ, ਉੱਥੇ ਕੋਈ ਵਿਆਹ ਵੂਹ ਦੇ ਚੱਕਰ ਚ ਲਾ ਲਾਂਗੇ, ਇੱਦਾਂ ਦੇ ਵੀ ਹੁੰਦੇ ਬਹੁਤ।
ਹੂੰ ਵੀ ਇਹ ਹੈਗਾ ਵੀ ਤੁਹਾਡਾ ਮਕਸਦ ਕੀ ਹੈਗਾ।
ਫਿਰ ਜਦੋਂ ਇੱਥੋਂ ਸੈੱਟ ਨਹੀਂ ਹੁੰਦੇ ਫਿਰ ਵਾਪਸ ਚਲੇ ਜਾਂਦੇ ਆ।
ਹੂੰ
ਫਿਰ ਉਹ ਕਹਿੰਦੇ Punjab ਨਾਲੇ ਪਿਆਰ ਸੀ ਤਾਂ ਆ ਗਏ। ਇੱਦਾਂ ਵੀ ਹੁੰਦੀ ਹੈ ਦੁਨੀਆ।
ਇਹ ਬਿਲਕੁਲ। ਇੱਕ ਮੈਂ ਦੇਖਦਾ ਹੈਗਾ ਜਿਵੇਂ ਹੁਣ ਵੀ 25, 30, 40 ਸਾਲ ਇੱਕ ਸਿੰਗਰ ਜਿਹੜਾ ਹੈਗਾ ਵੀ ਉਹ ਆਪਣੀ ਮਿਹਨਤ ਕਰਦਾ ਕਾਮਯਾਬ ਹੁੰਦਾ ਹੈ ਨਾ।
ਹਾਂ, ਸਦੀਕ ਸਾਹਿਬ ਨੇ ਕਿਹਾ, ਮਾਨ ਸਾਹਿਬ ਨੇ ਕਿਹਾ, ਹਾਂ।
ਹਾਂ, ਤੇ ਉਹ ਮਤਲਬ ਮੈਂ ਚਾਹੁੰਦਾ ਹੈਗਾ ਜਿਵੇਂ ਹੁਣ ਕੋਈ ਵੀ ਬੰਦਾ ਕੋਈ ਮੈਂ ਕਹਿੰਦਾ ਚਾਰ ਕਿਤੇ ਕਿਸੇ ਡੇਰੇ ਤੇ ਬਹਿ ਲੈਂਦਾ, ਉਹ ਵੀ ਆਪਣਾ ਗੱਦੀ ਨਸ਼ੀਨ ਤਿਆਰ ਕਰਕੇ ਜਾਂਦਾ ਹੈਗਾ। ਇਹਦੇ ਵਿੱਚ ਸਿੰਗਿੰਗ ਦੇ ਵਿੱਚ ਕਿਉਂ ਉਹ ਚੀਜ਼ ਮਿਸਿੰਗ ਹੈਗੀ ਹੈ ਕਿ ਜਿਵੇਂ ਮੰਨ ਲਓ ਤੁਸੀਂ ਕਿ ਬੱਬੂ ਮਾਨ ਹੈ, ਉਹ ਮਤਲਬ ਕਿਉਂ ਨਹੀਂ ਆਪਣਾ ਕੋਈ ਇੱਦਾਂ ਦਾ ਬੰਦਾ ਕਿ ਲੋਕੀ ਕਹਿਣ ਵੀ ਯਾਰ ਇਹ ਬੱਬੂ ਮਾਨ ਦਾ ਸ਼ਾਗਿਰਦ ਹੈਗਾ, ਇਹ ਵੀ ਸੇਮ ਹੀ ਉੱਦਾਂ ਦਾ ਹੀ ਹੈਗਾ, ਇੱਦਾਂ ਦੀ ਲੈਗਸੀ ਕਿਉਂ ਨਹੀਂ ਕ੍ਰੀਏਟ ਕਰਨੀ ਚਾਹੁੰਦੇ?
ਇਹ ਮਨ ਦੇ ਬਲ ਬਣੇ, ਇਹ ਡਿਪੈਂਡਸ ਔਨ ਕ੍ਰੀਏਟੀਵਿਟੀ।
ਨਹੀਂ, ਪਰ ਲੱਭ ਹੀ ਇੰਨੇ ਕਰੋੜਾਂ ਦੇ ਵਿੱਚ ਕੋਈ ਨਾ ਕੋਈ ਤੇ ਬੰਦਾ ਲੱਭਣਾ ਚਾਹੀਦਾ ਕਿ ਨਹੀਂ ਲੱਭਣਾ? ਵੀ ਮੇਰੇ ਵੈਸੇ ਆ ਰਿਹਾ ਸੀ, ਮੈਂ ਕਹਿ ਰਿਹਾ ਵੀ ਯਾਰ ਹਰ ਇੱਕ ਚੀਜ਼ ਦਾ ਗੱਦੀ ਨਸ਼ੀਨ ਹੁੰਦਾ, ਲੈਗਸੀ ਛੱਡ ਕੇ ਜਾਂਦੇ ਹੈਗੇ ਆਪਾਂ।
ਫਿਰ ਤਾਂ ਗਾਉਣ ਵਾਲਾ ਵੀ ਸਾਧ ਹੀ ਬਣ ਜਾਣਗੇ, ਵੈਸੇ ਤਾਂ ਅੱਧੇ ਕੁ ਹੈਗੇ ਹੀ ਹੈ।
ਤੇ ਨਹੀਂ, ਪਰ ਗਾਣ ਦੇ ਵਿੱਚ ਵੀ ਲੈਗਸੀ ਆਪਣੇ ਵਰਗਾ ਕੁਛ।
ਡਿਪੈਂਡ ਕਰਦਾ, ਦੇਖੋ ਕੀ ਹੈ, ਸਮਝੇ ਨਹੀਂ ਤੁਸੀਂ, ਤੁਹਾਡੇ ਕੋਲ ਈਜ਼ੀ ਰੂਟ ਹੈ।
ਹੂੰ ਹੂੰ
ਹੋਰ ਤੁਹਾਨੂੰ ਕੋਈ ਕਹਿ ਦੇ ਵੀ ਆਪਾਂ ਵੀ ਐਡਮਿੰਟਨ ਵਾਕ ਕਰਕੇ ਚੱਲੀਏ, ਤੂੰ ਕਹੋਗੇ ਨਹੀਂ ਯਾਰ ਹਾਈਵੇ ਜਾਂਦਾ, ਗੱਡੀ ਚੜਾਉਣੀ, ਮੈਂ ਉੱਥੇ ਪਹੁੰਚ ਜਾਣਾ।
ਹਾਂ
ਤੁਸੀਂ ਜੇ ਤੁਹਾਨੂੰ ਲੱਗਦੇ, ਦੇਖੋ ਦੋ ਇੱਕ ਹੁੰਦਾ ਪੈਸ਼ਨੇਟ ਆਰਟਿਸਟ ਜਿਹਨੂੰ ਬਹੁਤ ਮਤਲਬ ਵੀ ਉਹਨੂੰ ਆਪ ਗਾ ਕੇ ਵੀ ਸਕੂਨ ਮਿਲਦਾ, ਇੱਕ ਹੁੰਦਾ ਜਿਹਨੇ ਆਪਦਾ ਜੁਗਾੜ ਸਿਸਟਮ ਤੋਰੀ ਫੁਲਕਾ ਚਲਾਉਣਾ, ਉਹ ਆਟੋ ਟਿਊਨਰ ਤੇ ਟੋਟੋ ਜੀ ਕਰਕੇ ਜਾ ਵਗਦੇ ਆ, ਕਈ ਵਾਰੀ ਚੱਲ ਵੀ ਜਾਂਦੇ ਆ।
ਹੂੰ ਜੀ ਹੂੰ ਵੀ ਉਹ ਬੰਦਾ ਲੱਭਦਾ ਨਹੀਂ ਫਿਰ ਗੱਦੀ ਨਸ਼ੀਨ, ਤੁਹਾਨੂੰ ਕਹਿ ਦਿੰਦਾ ਵੀ ਉਹ ਲੈਗਸੀ ਜਿਹੜਾ ਅੱਗੇ ਕੈਰੀ ਫਾਰਵਰਡ ਕਰੇ।
ਨਹੀਂ ਨਹੀਂ, ਮੈਂ ਬਲੀਵ ਨਹੀਂ ਕਰਦਾ ਇਹਦੇ 'ਚ ਇਸ ਤਰ੍ਹਾਂ ਦੀ ਉਸਤਾਦੀ ਸ਼ਾਗਿਰਦੀ 'ਚ, ਕਿਉਂਕਿ ਹਰ ਬੰਦੇ ਦੀ ਇੱਕ ਆਪਣੀ, ਇਹ ਤੁਹਾਡੇ ਅੰਦਰ ਦੀ ਅੱਗ ਤੁਹਾਨੂੰ ਤੋਰ ਕੇ ਰੱਖਦੀ ਹੈ, ਕਿਸੇ ਦੇ ਲਾਇਆ ਨਹੀਂ ਗੱਲ ਬਣਦੀ ਨਾ, ਤੁਹਾਨੂੰ ਕੋਈ ਨਹੀਂ ਬਣਾ ਸਕਦਾ ਜਦ ਤੱਕ ਤੁਹਾਡੇ ਅੰਦਰ ਪੈਸ਼ਨ ਨਹੀਂ।
ਹੂੰ ਹੂੰ ਠੀਕ ਹੈ। ਹੂੰ ਹੂੰ ਤੇ ਉਹ ਜਿਹੜੀ ਮਤਲਬ ਵੀ ਹੁਣ ਤੁਸੀਂ ਜੋ ਕਿਸਾਨ ਮੋਰਚਾ ਚੱਲਿਆ ਹੈ ਨਾ, ਉਹਦੇ ਵਿੱਚ ਕਾਫੀ ਤੁਸੀਂ ਐਕਟਿਵ ਸੀ, ਉਹਦੇ 'ਚ ਤੁਸੀਂ Punjab ਪ੍ਰਤੀ ਜਿਹੜੇ ਹੈਗੇ ਕਿ ਕਾਫੀ ਚਿੰਤਤ ਵੀ ਸੀ ਕਿ ਆਪਾਂ ਨੂੰ ਕੁਛ ਕਰਨਾ ਚਾਹੀਦਾ।
ਹਾਂ ਜੀ
ਜਿਵੇਂ ਤੁਹਾਡਾ ਬੜਾ ਵਧੀਆ ਸੀ ਯਾਰ ਇੰਨੇ ਲੱਖ ਕਰੋੜ ਕਰਜ਼ਾ ਆਪਾਂ ਇਕੱਠਾ ਕਰਕੇ ਚਲੋ ਲਾ ਦਈਏ, ਮੈਨੂੰ ਵਧੀਆ ਸੀ ਵੀ ਚਲੋ ਉਹ ਤੋਂ ਬਾਅਦ ਚ ਅੱਗੇ ਹੈ ਨਾ।
ਜੀ ਜੀ ਜੀ। ਪਰ ਤਾਂ ਲੈ ਸਕਦਾ ਜੇ 120 ਬੰਦਾ ਐਸਾ ਨਿਕਲੇ ਕਿ ਜਿਹੜਾ ਪੰਜੀ ਦਾ ਰਵਾਦਾਰ ਨਾ ਹੋਵੇ, ਤੇ ਜਦੋਂ ਉਹ ਕੁਰਸੀ ਛੱਡੇ ਤਾਂ ਉਸੇ ਤਰ੍ਹਾਂ ਦਾ ਅਖਲਾਕ ਲੈ ਕੇ ਉਤਰੇ, ਜਿੱਦਾਂ ਗਿਆਨੀ ਜੀ ਹੋਰੀ ਹੁੰਦੇ ਸੀ ਕਿ ਇਸ ਟਾਈਮ ਗੁਰਮੁਖ ਸਿੰਘ ਹੋਰੀ ਵਰਗੇ ਹੈ ਨਾ, ਤੇ ਦੋ ਕੱਪੜੇ ਹੁੰਦੇ ਸੀ ਲਿਫਾਫੇ 'ਚ, ਉਸ ਤਰ੍ਹਾਂ ਦੇ ਕਿਰਦਾਰ ਦੇ ਲੋਕ ਜਦੋਂ ਆਉਣ।
ਪਰ ਹੂੰ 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 ਹਾਂਜੀ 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 ਹੂੰ ਜੇ ਉਹ ਵਿਚਾਰ ਤੁਹਾਡੇ ਆਏ ਸੀ ਉਦੋਂ, ਪਰ ਮੈਂ ਦੇਖਿਆ ਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਹੈ ਨਾ, ਉਦੋਂ ਫਿਰ ਤੁਸੀਂ ਚੁੱਪ ਜੇ ਕਰ ਗਏ ਲੱਗਦਾ ਵੀ ਬਹੁਤੇ ਵੀ ਨਹੀਂ, ਵੀ ਹੁਣ ਵੀ ਤੁਹਾਨੂੰ ਜਾਂ ਉਹਨਾਂ ਤੇ ਆਸ ਸੀ ਵੀ ਕੁਝ ਕਰਨਗੇ, ਜਾਂ ਇਹ ਸੀ ਕਿ ਤੁਹਾਡੇ ਮਿੱਤਰਤਾ ਕਰਕੇ ਵੀ ਕਈ ਵਾਰੀ।
ਨਹੀਂ, ਕਾਹਦੀ ਚੁੱਪ ਕਰੇਗੇ? ਨਹੀਂ, ਮੇਰੇ ਇਕੱਲੇ ਦੀ ਵੋਟ ਨਾਲ ਥੋੜ੍ਹੀ ਨਾ ਕਿਸੇ ਨੇ ਜਿੱਤਣਾ ਸੀ।
ਹੂੰ
ਮੈਂ ਤਾਂ ਬਹੁਤ ਜਦੋਂ ਤੋਂ ਕਿਸਾਨ ਮੋਰਚੇ ਤੋਂ ਬਾਅਦ ਤਾਂ ਅਸੀਂ ਨਿੱਜੀ ਤੌਰ ਤੇ ਬਹੁਤੀ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਨਹੀਂ, ਕਿਉਂਕਿ ਉਹ ਧਰਨਾ ਤਾਜ਼ਾ ਦਾ।
ਨਹੀਂ, ਮੈਂ ਉਹੀ ਕਹਿ ਰਿਹਾ ਵੀ ਕਿਉਂ ਨਹੀਂ ਜੁੜੇ, ਮੇਰਾ ਕੁਐਸਚਨ ਹੀ ਇਹ ਹੈਗਾ।
ਨਹੀਂ ਨਹੀਂ, ਮੈਂ ਇਹੀ ਤੁਹਾਨੂੰ ਪੁੱਛਦਾ, ਤੁਸੀਂ ਤਾਂ ਹੁਣ NRI ਦੱਸਣਗੇ, ਤੁਸੀਂ ਸਭ ਤੋਂ ਵੱਧ ਬਦਲਾਅ ਵਾਲੇ ਚੱਕਰ ਸੀ ਨਾ।
ਹਾਂਜੀ, ਨਹੀਂ ਅਸੀਂ ਵੀ ਚੁੱਪ ਕਰ ਗਏ। ਹਾਂ, ਪਰ ਤੁਸੀਂ ਗਰਾਊਂਡ ਤੇ ਰਹਿੰਦੇ।
ਦੇਖੋ, ਮੇਰਾ ਪਹਿਲਾ ਪੱਖ ਹੈ ਕਿਸਾਨਾਂ ਨਾਲ, ਮੇਰੀ ਇਹੀ ਦੌੜ ਹੈ, ਇਹਨਾਂ ਲਈ ਉਹ ਮੈਂ ਗਾਉਣਾ ਚਾਹੁੰਦਾ।
ਹੂੰ
ਤੇ ਜਦੋਂ ਵੀ ਕੋਈ ਪੀਸਫੁਲ ਪ੍ਰੋਟੈਸਟ ਇਸ ਤਰ੍ਹਾਂ ਦਾ ਹੁੰਦਾ ਤਾਂ ਸਭ ਤੋਂ ਮੂਹਰੇ ਅਸੀਂ ਖੜ੍ਹੇ ਹਾਂ, ਗੱਲ ਖਤਮ ਹੈ।
ਹੂੰ
ਮੇਰਾ ਰੂਟ ਨਹੀਂ ਸਿਆਸਤ, ਉਹਦੇ ਬਾਰੇ ਮੈਂ ਬਹੁਤ ਬਹੁਤ ਗੱਲਾਂ ਕਰ ਨਹੀਂ ਸਕਦਾ।
ਨਹੀਂ, ਸਿਆਸਤ ਦੀ ਨਹੀਂ ਗੱਲ ਹੈਗੀ, Punjab ਦੀ ਹੈਗੀ ਗੱਲ। ਸਿਆਸਤ ਤੇ ਦੇਖੋ, ਜਿਹੜੇ ਬੰਦਾ ਸਿਆਸੀ ਹੋਏਗਾ ਉਹਨੂੰ ਉਲਟੇ ਸਿੱਧੇ ਪੁੱਠੇ ਕੰਮ ਕਰਨੇ ਪੈਂਦੇ ਹੈਗੇ ਨੇ, ਤੇ ਕਈ ਵਾਰੀ ਉਹਦੇ ਹੱਥ ਵੱਸ 'ਚ ਵੀ ਨਹੀਂ ਚੀਜ਼ਾਂ ਹੁੰਦੀਆਂ ਹੈਗੀਆਂ।
ਨਹੀਂ ਪ੍ਰਕਾਰ, ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ।
ਡਿਪੈਂਡ ਕਰਦਾ। ਦੇਖੋ, ਦੋ ਚੀਜ਼ਾਂ ਮੈਨੂੰ ਵੀ ਮਿਲੇ ਸੀ ਬਹੁਤ ਬੰਦੇ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ, ਹਰ ਪਾਰਟੀ ਵਾਲੇ ਸੱਜਣ ਮੇਰੇ ਨਾਲ ਬੈਠਦੇ ਰਹੇ ਆ, ਬੜੀਆਂ ਤਰ੍ਹਾਂ ਦੀਆਂ ਮੈਨੂੰ ਉਹਨਾਂ ਨੇ ਆਇਆ ਸਾਂਭੋ, ਆਹ ਕਰੋ।
ਹੂੰ। ਹਾਂਜੀ ਹਾਂਜੀ।
ਮੈਂ ਉਹਨੂੰ ਚਾਰ ਸਵਾਲ ਪੁੱਛਦਾ ਹੁੰਦਾ ਸੀ ਕਿ ਰੈਵਨਿਊ ਕਿੱਦਾਂ ਜਨਰੇਟ ਕਰਨਾ, ਤੁਹਾਡੇ ਇਕਨੋਮਿਸਟ ਜਿਹੜੇ ਆ ਮੈਨੂੰ ਦੱਸ ਦਿਓ, ਪੇਪਰ ਤੇ ਦੱਸ ਦਿਓ, ਅਸੀਂ ਤੁਹਾਡੇ ਨਾਲ ਸਾਰੇ ਅਸੀਂ ਤੁਰ ਪੈਂਦੇ ਹਾਂ।
ਹੂੰ ਹੂੰ। ਜੀ।
ਜੇ ਆਪਣੇ ਸਾਰਿਆਂ ਦੇ 5 ਸਾਲ ਲਾਉਣ ਨਾਲ Punjab ਸਾਡਾ ਕਿਸੇ ਲਾਈਨ ਤੇ ਆ ਜੇ, ਪਰ ਤੁਸੀਂ ਰੈਵਨਿਊ ਕਿੱਥੋਂ ਲਿਆਉਣਾ ਉਹ ਦੱਸ ਦਿਓ।
ਹੂੰ। ਜੀ।
ਇਹ ਇਕੱਲਾ ਮਾਈਨਿੰਗ ਨਾਲ ਨਹੀਂ ਨਾ ਸਟੇਟ ਚੱਲਣੀ, ਹੋਰ ਇਕੱਲੀ ਇੰਡਸਟਰੀ ਲਿਆ ਕੇ ਨਹੀਂ ਨਾ ਚੱਲਣੀ।
ਹੂੰ ਹੂੰ। ਬਿਲਕੁਲ।
ਕੀ ਤੁਹਾਡੇ ਕੋਲ ਮਤਲਬ ਹੱਕ ਕਿਹੜੇ ਕਿਹੜੇ ਆ?
ਹੂੰ
ਬਹੁਤੇ ਤਾਂ ਸਿਆਸੀ ਲੀਡਰਾਂ ਨੇ ਵੇਚਤੇ ਪਿਛਲੇ 50 ਸਾਲ ਚ, ਤੇ ਉਹ ਸੈਂਟਰ ਕੋਲ ਹੈ।
ਹੂੰ। ਹੂੰ
ਕੀ ਤੁਸੀਂ ਆ ਜਿਹੜਾ ਜਿਹੜਾ ਜਿਸ ਤਰ੍ਹਾਂ ਦਾ ਖਿੱਤਾ ਹੁੰਦਾ ਨਾ, ਮੰਨ ਲਓ ਜਿਹੜੀ ਖੇਤੀ ਹੈ ਇਹ ਉਦਯੋਗ ਕਿਉਂ ਨਹੀਂ ਬਣਦੀ?
ਹੂੰ।
ਸਵਾਮੀ ਸਾਹਿਬ ਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਇਹਨੂੰ ਉਦਯੋਗ ਬਣਾ ਦਿਓ।
ਜੀ ਜੀ। ਹੂੰ
ਤੇ ਜਿਹੜੇ ਸਾਡੇ ਬਜ਼ੁਰਗ 60-60 ਸਾਲ ਦੇ 70 ਦੇ ਹੋ ਗਏ, ਜਿਹਨੇ ਸਾਰੀ ਉਮਰ ਖੇਤੀ ਕਰੀ, ਜਿਹੜੀ ਬੇਬੇ ਨੇ ਰੋਟੀਆਂ ਪਕਾਈਆਂ, ਉਹਦੀ ਪੈਨਸ਼ਨ ਦਾ ਇੰਤਜ਼ਾਮ ਕੌਣ ਕਰੂ?
ਹੂੰ।
ਇਹ ਚੀਜ਼ਾਂ ਦਾ ਜਵਾਬ ਦੇ ਦਿਓ, ਅਸੀਂ ਵੀ ਤੁਹਾਡੇ ਨਾਲ ਤੁਰ ਪੈਂਦੇ ਹਾਂ।
ਜੀ।
ਉਹ ਜੋ ਤੁਹਾਡੇ ਕੋਲ ਸੋਰਸ ਹੈ ਹੀ ਨਹੀਂ ਕੋਈ ਵੀ, ਤੁਸੀਂ ਰੈਵਨਿਊ ਜਨਰੇਟ ਕਿੱਥੋਂ ਕਰਨਾ ਹੈ? ਜੇ ਤੁਹਾਡੀਆਂ ਮੱਧ ਏਸ਼ੀਆ 'ਚ ਸਬਜ਼ੀਆਂ ਵਿਕਦੀਆਂ, ਇੱਥੋਂ ਜਹਾਜ਼ ਚੜ੍ਹਦੇ ਆ ਤਾਂ ਅਸੀਂ ਲੱਗ ਜਾਂਦੇ ਤੁਹਾਡੇ ਨਾਲ, ਬਟ ਤੁਸੀਂ ਤਾਂ ਡਿਪੈਂਡੈਂਟ ਹੈ ਸਾਰੇ ਦਿੱਲੀ ਤੇ, ਦਿੱਲੀ ਤਾਂ ਤੁਹਾਡੇ ਹੱਕ 'ਚ ਹੀ ਨਹੀਂ।
ਹੂੰ ਹੂੰ। That means ਕਿ ਇੱਕ ਹੈਲਪਲੈਸ ਜਿਹਾ ਮਤਲਬ ਸਿਚੁਏਸ਼ਨ ਹੈਗੀ ਹੈ।
ਸਟੇਟਾਂ ਹੈਲਪਲੈਸ ਹੋ ਗਈਆਂ ਕਿਉਂਕਿ ਜਿਹੜੇ ਸੈਂਟਰ ਆ ਬਹੁਤ ਸਟਰੋਂਗ ਹੋ ਗਏ।
ਹੂੰ।
ਜਿੱਦਾਂ ਤੁਹਾਡੇ ਅਮਰੀਕਾ 'ਚ ਟਰੰਪ ਨੇ ਤੁਹਾਡੇ ਟਰੱਕ ਰੋਕਤੇ।
ਜੀ ਜੀ, ਹਾਂ ਬਿਲਕੁਲ। ਇਹ ਕਈ ਵਾਰੀ ਕੋਈ ਚਾਹੁੰਦਾ ਵੀ ਹੁੰਦਾ ਗਾ, ਪਰ ਉਹਦੇ ਕੋਲ ਪਾਵਰ ਹੀ ਨਹੀਂ ਹੁੰਦੀ ਹੈਗੀ। ਮੰਨ ਲਓ ਵੀ ਆਪਾਂ ਕਹੀਏ ਕਿ ਜੇ ਇੱਧਰ ਨੂੰ।
ਪਾਵਰ ਲੋਕ ਹੀ ਬਦਲ ਸਕਦੇ, ਤੁਸੀਂ ਤੇ ਮੈਂ ਨਹੀਂ, ਲੋਕ ਤਹਈਆ ਕਰਨ।
ਹਾਂਜੀ। ਹੂੰ। ਬਿਲਕੁਲ।
ਲੋਕ ਜਦੋਂ ਇਲੈਕਸ਼ਨਾਂ ਆਉਂਦੀਆਂ ਉਹਨਾਂ ਦੇ ਜਦ ਤੱਕ ਨਾ ਪੰਚਾਇਤੀ ਸਿਸਟਮ ਸਟਰੋਂਗ ਹੁੰਦਾ ਤਾਂ ਕੁਝ ਨਹੀਂ ਬਣਦਾ, ਕਿਸੇ ਵੀ ਸਟੇਟ ਦਾ ਨਹੀਂ ਬਣਦਾ ਹੁੰਦਾ।
ਹੂੰ
ਪੰਚਾਇਤੀ ਸਿਸਟਮ 'ਚ ਕੀ ਹੈ ਵੀ ਇੱਕ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਬਣੀ, ਫਿਰ ਪੰਜ ਪਿੰਡਾਂ ਦਾ ਇੱਕ ਮੁਖੀਆ, ਫਿਰ 25 ਪਿੰਡਾਂ ਦਾ ਇੱਕ ਮੁਖੀਆ, ਫਿਰ 100 ਪਿੰਡਾਂ ਦਾ ਇੱਕ ਮੁਖੀਆ, ਫਿਰ ਤੁਹਾਡੀ ਗੱਲ ਬੇਬਾਕੀ ਨਾਲ ਅੱਗੇ ਜਾ ਸਕਦੀ ਹੈ ਨਾ।
ਹੂੰ ਹੂੰ। ਜੀ।
ਇਹਦਾ ਤੁਸੀਂ ਇਕੱਲੇ ਇਕੱਲੇ, ਹੁਣ ਸਾਡੇ ਪਿੰਡ 'ਚ ਪੰਜ ਪਾਰਟੀਆਂ ਦੇ ਬੰਦੇ ਆ, ਪੰਜ ਪ੍ਰਧਾਨ, ਮਤਲਬ ਕਾਂਗਰਸ ਵਾਲਾ ਇੱਕ, ਇੱਕ ਪੁਰਾਣਾ ਆਪਣਾ ਅਕਾਲੀਆਂ ਵਾਲਾ, ਇੱਕ ਆਪ ਵਾਲਾ ਆ, ਹੁਣ ਬੀਜੇਪੀ ਵੀ ਆ ਗਈ ਪਿੰਡਾਂ 'ਚ, ਉਹ ਸੱਥ 'ਚ ਤਾਂ ਸਿਆਸਤ ਆ ਗਈ।
ਹੂੰ। ਜੀ। ਹੂੰ।
ਤੇ ਜੇ ਹੁਣ ਤੁਸੀਂ ਸਾਰੇ ਸਿਆਸਤ ਹੀ ਕਰਨ ਲੱਗੇ, ਫਿਰ ਆਕਾਂਕਸ਼ਾ ਕੀ ਕਰਦੇ ਹੋ?
ਜੀ। ਇੱਕ ਲਾਸਟ ਕੁਐਸਚਨ ਜਿਹੜਾ ਹੈਗਾ ਕਿ ਪੁੱਛਦੇ ਹਾਂ ਤੁਹਾਨੂੰ, ਉਹ ਤੁਹਾਡੀ ਗਾਇਕੀ ਨਾਲ ਹੀ ਰਿਲੇਟਡ ਹੈਗਾ ਕਿ ਜਿਵੇਂ ਤੁਸੀਂ ਲਿਖਦੇ ਵੀ ਹੈਗੇ ਹੋ ਨਾ, ਆਮ ਤੌਰ ਤੇ ਹੁੰਦਾ ਹੈਗਾ ਕਿ ਜੇ ਏਜੰਸੀਆਂ ਕਰਵਾ ਰਹੀਆਂ ਹੈਗੀਆਂ ਜਾਂ ਕੰਸਪੀਰੇਸੀ ਹੈਗੀ ਹੈ ਕਿਸੇ ਨੂੰ ਬਦਨਾਮ ਕਰਨ ਵਾਸਤੇ, ਤੁਹਾਨੂੰ ਕੀ ਲੱਗਦਾ ਵੀ ਕਲਬਾਂ ਨੂੰ ਕੰਟਰੋਲ ਕੀਤਾ ਜਾਂਦਾ?
ਨਹੀਂ, ਬਹੁਤ ਲੋਕ ਕਰਦੇ ਆ ਇਹੋ ਜਿਹੇ ਕੰਮ। ਉਹ ਤਾਂ ਤੁਸੀਂ ਜਦੋਂ ਹੁਣ ਇੰਟਰਨੈਟ ਤੇ ਖਬਰਾਂ ਪੜ੍ਹੋਗੇ, ਤੁਹਾਨੂੰ ਆਪ ਹੀ ਐਨਾਲਾਈਜ਼ ਕਰ ਲਓ।
ਹੂੰ
ਪਰ ਮੈਂ ਤਾਂ ਨਿੱਜੀ ਤੌਰ ਤੇ ਹਮੇਸ਼ਾ ਕਿਸਾਨਾਂ, ਆਮ ਲੋਕਾਂ ਲਈ ਗਾਉਂਦਾ, ਅਸੀਂ ਤਾਂ Punjab ਲਈ ਗਾਉਂਦੇ ਹਾਂ।
ਹੂੰ ਹੂੰ।
ਉਹ ਇਸ ਤਰ੍ਹਾਂ ਹੁੰਦਾ, ਕਰਦੇ ਹੋਣੇ ਆ, ਡਿਪੈਂਡ ਕਰਦਾ ਜਿਹੜਾ ਝੁਕਦਾ।
ਤੇ ਤੁਹਾਡੇ ਨਾਲ ਕਦੇ ਵਾਸਤਾ ਨਹੀਂ ਪਿਆ ਕਿਸੇ ਦਾ?
ਨਹੀਂ, ਅਸੀਂ ਬੇਦਾਗ ਆ, ਅਸੀਂ ਕਦੇ ਅਸੀਂ ਨਹੀਂ। ਦੇਖੋ, ਹੁਣ ਜਦੋਂ ਅੰਦੋਲਨ ਚੱਲਦੇ ਸੀ ਉਦੋਂ ਸਾਰਿਆਂ ਨੂੰ ਇਦਾਂ ਉਹ ਕਈ ਬੰਦੇ ਕੋਠੇ ਚੜ੍ਹ ਕੇ ਰੌਲਾ ਪਾ ਦਿੰਦੇ ਆ, ਨਾਲੇ ਤਾਂ ਥਾਣੇਦਾਰਾਂ ਨਾਲ ਦਾਰੂ ਪੀ ਲੈਂਦੇ ਰਾਤ ਨੂੰ, ਨਾਲੇ ਅਗਲੇ ਦਿਨ ਪੰਚਾਇਤ ਵਾਲੇ ਪਾਸੇ ਹੋ ਜਾਂਦੇ ਆ।
ਹੂੰ
ਅਸੀਂ ਤਾਂ ਇੱਕੋ ਪਾਸੇ ਆ, ਅਸੀਂ ਤਾਂ ਆਮ ਲੋਕਾਂ ਦੀ ਗੱਲ ਕਰਨੀ ਆ ਹਮੇਸ਼ਾ।
ਜੀ ਜੀ।
ਬੱਬੂ ਮਾਨ ਇੱਕ ਅਜਿਹਾ ਕਲਾਕਾਰ ਹੈ, ਜਦੋਂ ਕੋਈ ਸਟੇਟਮੈਂਟ ਦਿੰਦਾ ਉਦੋਂ ਖਬਰਾਂ ਬਣ ਜਾਂਦੀਆਂ।
ਹੂੰ
ਸੋ ਕੀ Punjab ਦੇ ਲੋਕ ਉਮੀਦ ਕਰ ਸਕਦੇ ਆ ਕਿ ਇੱਕ ਦੌਰ ਇੱਦਾਂ ਵੀ ਆਵੇਗਾ ਕਿ ਬੱਬੂ ਮਾਨ ਸਿਆਸਤ 'ਚ ਵੀ ਆਵੇਗਾ ਜੀ?
ਤੁਸੀਂ 117 ਬੰਦਾ ਲੱਭੋ ਜਿਹੜਾ ਆਪਦੀ ਸਾਰੀ ਉਮਰ ਦੀ ਕਮਾਈ ਕਰਕੇ 10 ਪੈਸੇ ਰੱਖ ਕੇ ਬਾਕੀ Punjab ਦੇ ਨਾਲ ਲਵਾ ਕੇ ਰਜਿਸਟਰੀ ਕਰਾ ਕੇ ਤੁਰੇ, ਤੁਸੀਂ ਕੱਢ ਲਓ, ਫਿਰ ਆਪਾਂ ਦੇ ਸੋਚ ਲਾਂਗੇ।
ਹੂੰ
ਮੈਂ ਤੁਹਾਨੂੰ ਬਹੁਤ ਸਾਲ ਪਹਿਲਾਂ, 15 ਸਾਲ ਪਹਿਲਾਂ ਤੁਹਾਡੇ ਨਾਲ ਇੰਟਰਵਿਊ ਕੀਤੀ ਸੀ, ਉਦੋਂ ਤੁਹਾਡਾ ਸੁਭਾਅ ਬਹੁਤ ਹੀ ਰਿਜ਼ਰਵ ਹੁੰਦਾ ਸੀ, ਮਤਲਬ ਬਹੁਤ ਤੁਸੀਂ ਘੱਟ ਮੰਨਦੇ ਹੁੰਦੇ ਸੀ ਕਿਸੇ ਵੀ ਇੰਟਰਵਿਊ ਲਈ।
ਨਹੀਂ, ਹੁਣ ਵੀ ਘੱਟ ਮੰਨਦਾ, ਫਸਾ ਲੈਂਦੇ।
ਹੁਣ ਮੈਂ ਪਿਛਲੇ 6 ਮਹੀਨੇ ਤੋਂ ਦੇਖਿਆ ਕਿ ਤੁਸੀਂ ਕਾਫੀ ਸੋਸ਼ਲ ਮੀਡੀਆ ਤੇ ਗੱਲਾਂ ਬਾਤਾਂ ਕਰ ਰਹੇ ਹੋ, ਉਹਦਾ ਕੋਈ ਖਾਸ ਰੀਜ਼ਨ?
ਇਹਨਾਂ ਬਿਠਾ ਲਿਆ ਤੱਕ
ਨਹੀਂ, ਉਹਦੀ ਰੀਜ਼ਨ ਸੀ, ਮੈਂ ਨਾ ਜਦੋਂ ਸੁੱਚਾ ਸੂਰਮਾ ਫਿਲਮ ਅਸੀਂ ਕਰੀ ਹੈ, ਉਦੋਂ ਬਹੁਤ ਸਾਰੇ ਨੌਜਵਾਨਾਂ ਨੂੰ ਇਹ ਪ੍ਰੋਬਲਮ ਸੀ। ਉਹ ਕਹਿੰਦੇ ਵੀ ਤੁਸੀਂ ਕਾਨਫਰੰਸਾਂ ਕਰਦੇ ਹੋ ਬਈ, ਪਰ ਜਿਹੜੇ ਨਵੇਂ ਚੈਨਲ ਆ ਸਾਡੇ, ਜਿੱਦਾਂ ਬਹੁਤ ਮੁੰਡਿਆਂ ਕੁੜੀਆਂ ਦੇ ਨਵੇਂ, ਵੀ ਸਾਨੂੰ ਕੋਈ ਰਿਸਪੌਂਸ ਹੀ ਨਹੀਂ ਦਿੰਦਾ। ਤਾਂ ਮੈਂ ਕਿਹਾ ਅੱਛਾ, ਫਿਰ ਜਿਨ੍ਹਾਂ ਦੇ ਨਹੀਂ ਘੱਟ ਚੈਨਲ ਚੱਲਦੇ ਆ, ਜਿਨ੍ਹਾਂ ਦੇ ਨਵੇਂ ਆ, ਉਹ ਮੈਂ ਉਹਨਾਂ ਸਾਰਿਆਂ ਦੀ ਹੈਲਪ ਕਰੂੰਗਾ। I just try to help. ਬਹੁਤ ਸਾਰੇ ਚੈਨਲਾਂ ਦੀ ਮੈਂ ਹੈਲਪ ਕਰਨ ਦੀ ਕੋਸ਼ਿਸ਼ ਕਰੀ ਕਿ ਜੇ ਮੇਰੇ ਬੈਠਣ ਨਾਲ ਤੁਹਾਡਾ ਰੁਜ਼ਗਾਰ ਚੱਲਦਾ, ਕਿੱਤਾ ਚੱਲਦਾ, ਤਾਂ ਬਹੁਤ ਅੱਛੀ ਗੱਲ ਹੈ। ਅਦਰਵਾਈਜ਼ ਤਾਂ ਵੈਸੇ ਤਾਂ ਰਿਜ਼ਰਵ ਹੀ ਆ।
ਹੜ੍ਹਾਂ ਬਾਰੇ ਤੁਸੀਂ ਬਹੁਤ ਸਾਰੀ ਗੱਲਬਾਤ ਕਰ ਲਈ, ਪਰ NRIs ਨੂੰ ਕੋਈ ਖਾਸ ਸੁਨੇਹਾ? ਇਸ ਸਮੇਂ Punjab 'ਚ ਬੜਾ ਸੰਕਟ ਆਇਆ, ਜਿਹੜੇ NRI ਸਾਰੇ ਬਾਹਰ ਬੈਠੇ, ਉਹਨਾਂ ਲਈ ਕੋਈ ਖਾਸ ਮੈਸੇਜ?
ਨਹੀਂ, ਇਹ ਤੁਹਾਡੇ ਆਪਣਾ ਨਿੱਜੀ ਵਿਸ਼ਾ, ਤੁਸੀਂ ਕਿੰਨੀ ਇਮਦਾਦ ਕਰ ਸਕਦੇ ਹੋ। ਮੇਰੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਕਿਸੇ ਨੇ ਨਹੀਂ ਕਰਨੀ। ਅਸੀਂ ਤਾਂ ਕਰਾਂਗੇ, ਸਾਡਾ ਤਾਂ ਕੰਮ ਹੈ। ਅਸਲ 'ਚ ਕੀ ਹੈ, ਹੁਣ ਤਾਂ ਅੰਨ ਪਾਣੀ ਸਾਰਿਆਂ ਨੂੰ ਪਹੁੰਚ ਗਿਆ, ਸਾਰੇ ਜਾਨਾਂ ਵੀ ਬਚ ਗਈਆਂ। ਜਿਹੜਾ ਹੜ੍ਹ ਆਉਣ ਤੋਂ ਬਾਅਦ ਆ ਜਿਹੜੇ ਮਕਾਨ ਜਿੱਦਾਂ ਹੁਣ ਖੜੇ ਵੀ ਆ ਕਈ, ਇਹਨਾਂ ਨੇ ਵੀ ਡਿੱਗਣਾ ਫਿਰ, ਨੀਵਾਂ 'ਚ ਪਾਣੀ ਜਾ ਖੜਿਆ, ਤਾਂ ਉਦੋਂ ਬਾਅਦ ਲੋੜ ਪੈਣੀ ਹੈ। ਜਿਹੜੀ ਸਭ ਤੋਂ ਜ਼ਿਆਦਾ ਲੋੜ ਪੈਣੀ ਹੈ ਉਹ ਕਿੱਤੇ ਨੂੰ ਲੋੜ ਪੈਣੀ ਹੈ ਵੀ ਖੇਤਾਂ ਨੂੰ ਕਿੱਦਾਂ ਵਾਹੀਯੋਗ ਬਣਾਉਣਾ ਦੁਬਾਰਾ। ਉਹਦੇ ਲਈ ਡੀਜ਼ਲ, ਟਰੈਕਟਰ, ਮੈਨ ਪਾਵਰ ਦੀ ਲੋੜ ਹੈ। ਤੁਹਾਡੇ 'ਚ ਹਿੰਮਤ ਹੋਈ ਆ ਜਾਓ, ਟਰੈਕਟਰ ਸਾਡੇ ਕੋਲ ਹੈਗੇ ਆ, ਇੱਕ ਤੇ ਤੁਹਾਨੂੰ ਬਹਾ ਦਾਂਗੇ।
ਠੀਕ ਹੈ, ਬਹੁਤ thank you sir.
ਇੱਕ। ਹਾਂਜੀ, ਤੇ ਥੋੜ੍ਹੀ ਜਿਹੀ ਗੱਲ ਜਿਹੜੀ ਹੈਗੀ ਹੈ ਤੁਹਾਡੀ, ਮੈਂ ਵੀ ਫਿਲਮੀ ਸਫ਼ਰ ਬਾਰੇ ਵੀ ਕਰਨਾ ਨਾ।
ਹਾਂ।
ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਸੀਂ ਇਹ ਨਹੀਂ ਹੈਗਾ ਕਿ ਫਿਲਮਾਂ ਦੇ ਵਿੱਚ ਆਏ ਨਹੀਂ ਹੈਗੇ ਤੁਸੀਂ, ਹੈ ਨਾ, ਫਿਲਮਾਂ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਜਿਵੇਂ ਤੁਹਾਨੂੰ ਕਈ ਇੰਟਰਵਿਊਜ਼ ਤੁਸੀਂ ਆਪ ਵੀ ਮੰਨਦੇ ਹੈਗੇ ਕਿ ਬਹੁਤੇ ਸਕਸੈਸ ਨਹੀਂ ਹੋਏ, ਕਿਉਂ ਨਹੀਂ ਹੋ ਪਾਏ ਤੁਸੀਂ ਸਕਸੈਸ ਉਹਦੇ ਵਿੱਚ?
ਨਹੀਂ, ਹਵਾਏਂ ਤਾਂ ਸੁਪਰ ਹਿੱਟ ਹੈ
ਹਵਾਏਂ ਤੇ ਬਿਲਕੁਲ ਸੀ, ਹਾਂ, ਪਰ ਉਹਦੇ ਤੇ
ਤੇ ਹਸ਼ਰ ਵੀ ਸੁਪਰ ਹਿੱਟ ਹੈ, ਏਕਮ ਵੀ ਸੁਪਰ ਹਿੱਟ ਹੈ। ਤੁਸੀਂ ਕਿੱਥੇ ਰਹਿੰਦੇ ਹੋ?
ਠੀਕ ਹੈ,
ਮੈਮਰੀ ਤੁਹਾਡੀ ਵੀ ਮੈਨੂੰ ਲੱਗਦਾ ਸਲੋ ਹੋ ਗਈ। ਸੁਣੋ, ਮੈਂ ਇਹ ਕਹਿਣਾ ਕਿ ਮੰਨ ਲਓ ਜਿਹੜਾ ਬੇਸਿਕਲੀ ਸਕਸੈਸ ਰੇਟ ਉਹ 10 ਪੈਸੇ ਵੱਧ ਤੋਂ ਵੱਧ ਹੁੰਦਾ ਫਿਲਮ ਦਾ, ਤੇ ਜਿਹੜਾ ਅਸੀਂ ਆਪਣੇ ਕੈਰੀਅਰ 'ਚ ਬਣਾਇਆ ਉਹ ਤੋਂ 60 ਪੈਸੇ ਅਸੀਂ ਸੁਪਰ ਹਿੱਟ ਆਪਦੀਆਂ ਸਕਸੈਸਫੁਲ ਕਰੀਆਂ।
ਨਹੀਂ, ਹਾਂ, ਹੂੰ ਹੂੰ ਜੀ ਜੀ
20% ਅਸੀਂ ਮੰਨਦੇ ਹਾਂ ਕ੍ਰਿਟੀਕਲ ਅਕਲੇਮਡ ਹੈ, ਉਹ ਪੈਸੇ ਪੂਰੇ ਆ। 20% ਅਸੀਂ ਫਲॉਪ ਮੰਨਦੇ ਹਾਂ।
ਜੀ ਪਰ ਹਾਂ
ਜਿਹੜੀਆਂ ਜਿਹੜੀਆਂ ਕਰੀਆਂ ਅਸੀਂ, ਜਿਹੜੀਆਂ ਸਾਡੀਆਂ ਮਿਸਫਾਇਰ ਹੋਈਆਂ, ਉਹ because of ਕਈ ਵਾਰੀ ਡਾਇਰੈਕਸ਼ਨ ਦੀ ਲੈਕ ਹੁੰਦੀ ਹੈ।
ਹਾਂਜੀ, ਮੇਰਾ ਵੀ ਆਪਣਾ ਜਿਹੜਾ ਮੰਨਣਾ, ਕਿਉਂਕਿ ਮੀਡੀਆ ਨਾਲ ਰਿਲੇਟਡ ਹੈਗੇ ਆ ਤੇ ਪ੍ਰੋਡਕਸ਼ਨ ਲਾਈਨ ਦੇ ਨਾਲ ਵੀ ਹੈਗਾ ਲਿੰਕ, ਵੀ ਜਿਵੇਂ ਤੁਸੀਂ ਬਹੁਤ ਹੀ ਵਧੀਆ ਜਿਹੜੇ ਹੈਗੇ ਕਿ ਮਤਲਬ ਇੱਕ ਇੰਡਸਟਰੀ ਵਾਸਤੇ ਵਧੀਆ ਇੱਕ ਆਰਟਿਸਟ ਹੋ ਸਕਦੇ ਹੈਗੇ ਹੋ, ਪਰ ਮੈਨੂੰ ਜੋ ਮਹਿਸੂਸ ਹੁੰਦਾ ਹੈਗਾ ਕਿ ਨਹੀਂ, ਮੈਨੂੰ ਇਹ ਮਹਿਸੂਸ ਹੁੰਦਾ ਵੀ ਤੁਹਾਨੂੰ ਸ਼ਾਇਦ ਡਾਇਰੈਕਟਰ ਕੋਈ ਵਧੀਆ ਨਹੀਂ ਮਿਲਿਆ ਹੈਗਾ, ਜਾਂ ਡਾਇਰੈਕਟਰ ਕੋਲ ਹੈਗਾ ਕਿ ਬੱਬੂ ਮਾਨ ਦੀ ਇੱਕ ਪਰਸਨੈਲਿਟੀ ਇਦਾਂ ਦੀ ਜਾਂ ਪਰਸੈਪਸ਼ਨ ਇਦਾਂ ਦੀ ਬਣੀ ਹੋਈ ਹੈਗੀ ਹੈ ਕਿ ਕੋਈ ਡਾਇਰੈਕਟਰ ਹੀ ਕਰ ਪਾਉਂਦਾ ਹੈਗਾ ਤੁਹਾਨੂੰ, ਇਦਾਂ ਦੀ ਗੱਲ ਹੈ?
ਫਿਲਮਾਂ ਘੱਟ ਬਣਦੀਆਂ ਹੁੰਦੀਆਂ ਜੀ, ਜ਼ਿਆਦਾ ਫਿਲਮਾਂ ਨੇ। ਨਹੀਂ ਨਹੀਂ, ਧੀਰਜ ਨੇ ਨਹੀਂ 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 ਨਹੀਂ, ਆ ਧੀਰਜ ਨੇ ਬਹੁਤ ਅੱਛੀ ਫਿਲਮ ਬਣਾਈ ਸੀ, ਸ਼ੌਂਕੀ ਸਰਦਾਰ, ਵਾਸ ਗੁੱਡ ਮੂਵੀ।
ਹਾਂਜੀ, ਆਹੋ, ਵਧੀਆ ਸੀ ਮੂਵੀ
ਸੁੱਚਾ ਸੂਰਮਾ ਬਹੁਤ ਪਿਆਰ ਮਿਲਿਆ।
ਜੀ।
ਉਹ ਫਿਲਮ, ਹਰ ਫਿਲਮ ਨੂੰ ਜੇ ਤੁਸੀਂ ਸੋਚੋਗੇ ਮਤਲਬ 100 ਕਰੋੜ ਟੱਪੂਗੀ, ਪੋਸੀਬਲ ਨਹੀਂ।
ਆ ਨਹੀਂ, ਹਾਂ,
ਹਾਂ, ਫਿਲਮ ਦੀ ਦਿੱਖ ਕਿੱਦਾਂ ਦੀ ਹੈ, ਫਿਲਮ ਕਿਸ ਵਿਸ਼ੇ ਤੇ ਹੈ।
ਹੂੰ
ਕਾਮੇਡੀ ਫਿਲਮਾਂ ਬਹੁਤ ਛੇਤੀ ਬਣਾਈਆਂ ਜਾ ਸਕਦੀਆਂ, ਗੰਭੀਰ ਵਿਸ਼ਿਆਂ ਨੂੰ ਥੋੜ੍ਹਾ ਜਿਹਾ ਵਕਤ ਲੱਗਦਾ ਚਿੰਤਨ ਨੂੰ।
ਜੀ ਜੀ ਜੀ
ਬਟ ਅਸੀਂ ਆਪਣੇ ਕੈਰੀਅਰ 'ਚ ਜਿੰਨੀਆਂ ਵੀ ਬਣਾਈਆਂ, ਅਸੀਂ ਅੱਧ ਤੋਂ ਜ਼ਿਆਦਾ ਸਾਡੀਆਂ ਸੁਪਰ ਹਿੱਟ ਹੈ।
ਜੀ,
ਅਸੀਂ 20 ਪੈਸੇ ਨੂੰ ਫਲੋਪ ਮੰਨਦੇ ਹਾਂ ਆਪਣੇ।
ਠੀਕ ਹੈ। ਤੇ thank you ਭਾਜੀ, ਤੁਸੀਂ ਗੱਲਬਾਤ ਕੀਤੀ ਤੇ ਸਾਡੀਆਂ ਬੈਸਟ ਵਿਸ਼ੇਸ ਨੇ ਤੁਹਾਡੇ ਸ਼ੋਜ਼ ਵਾਸਤੇ ਤੇ ਅਗਲੀ ਸਾਰੀ ਲਾਈਫ ਦੇ ਵਾਸਤੇ ਤੁਹਾਡੇ ਬੈਸਟ ਵਿਸ਼ੇਸ।
ਚੜ੍ਹਦੀ ਕਲਾ, ਚੜ੍ਹਦੀ ਕਲਾ।
Thank you, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।